ਆਰੋਪ ਜਿਹੜੇ ਲਾਉਂਦੇ ਤੇ ਸਿਆਸਤ ਦੇ ਵਿੱਚ ਤੁਹਾਨੂੰ ਪਤਾ ਅੱਜ ਕੱਲ੍ਹ ਤੇ ਆਰੋਪ ਇੱਦਾਂ ਲਾ ਦਿੰਦੇ ਆ ਜਿੱਦਾਂ ਮਤਲਬ ਕੋਈ ਖੇਡ ਹੋਵੇ ਨਾ। ਅੱਜ ਤੋਂ ਪੁਰਾਣਾ ਸਮਾਂ ਸੀ ਜਦੋਂ ਕੋਈ ਤੱਥ ਹੋਣ, ਕੋਈ ਪ੍ਰੂਫ ਹੋਣ, ਕੋਈ ਬੰਦਾ ਆਰੋਪ ਲਾਉਂਦਾ ਸੀ ਤੇ ਚੱਲਦਾ ਸੀ। ਮੇਰੇ ਖਿਲਾਫ ਤੇ ਕੁਦਰਤੀ ਸਾਰੀਆਂ ਪਾਰਟੀਆਂ ਇੱਕ ਸੀ, ਇੱਕ ਦੂਜੇ ਦੇ ਖਿਲਾਫ ਨਹੀਂ ਬੋਲਦੀਆਂ ਸੀ, ਸਾਰੇ ਇਕੱਠੇ ਹੋ ਕੇ ਮੇਰੇ ਖਿਲਾਫ ਹੀ ਲੱਗੇ ਸੀ ਵੀ ਇਹਨੂੰ ਢਾਉਣਾ ਜਿੱਦਾਂ ਮਰਜ਼ੀ ਢਾਉਣਾ, ਪਰ ਪਰਮਾਤਮਾ ਵੱਲ ਹੋਵੇ ਔਰ ਸਹੀ ਕੰਮ ਕੀਤੇ ਹੋਣ। ਤੇ ਉਹ ਦੇਖ ਲਓ ਪਾਰਟੀ ਨੇ ਸੋਚ ਸਮਝ ਕੇ ਕੋਈ ਦੇਖ ਕੇ ਇੰਨਾ ਕੁਛ ਇਹਨਾਂ ਦੇ ਕਰਨ ਦੇ ਬਾਵਜੂਦ ਵੀ ਜੇ ਫੈਸਲਾ ਲਿਆ ਤੇ ਉਹ ਦੇਖ ਕੇ ਠੀਕ ਫੈਸਲਾ ਲਿਆ। ਨਹੀਂ, ਬਿਲਕੁਲ ਨਹੀਂ ਸੀ। ਇਹ ਤਾਂ ਪਹਿਲੇ ਦਿਨੋਂ ਹੀ ਸੀਗਾ ਵੀ ਉਮੀਦਵਾਰੀ ਦਾ ਤਾਂ ਕੋਈ ਚਿੰਤਾ ਹੀ ਨਹੀਂ ਸੀਗੀ, ਕਿਉਂ ਪਾਰਟੀ ਦੀ ਕੰਮ ਕੀਤਾ ਦਿਨ ਰਾਤ ਤੁਹਾਡੇ ਸਾਹਮਣੇ 5 ਸਾਲ ਨਹੀਂ ਕਿੰਨੇ ਸਾਲ ਹੋ ਗਏ ਪਰਿਵਾਰ ਨੂੰ ਸੇਵਾ ਕਰਦਿਆਂ ਨੂੰ, ਔਰ 1% ਵੀ ਹੈ ਨਹੀਂ ਸੀ ਵੀ ਕਿਤੇ ਟਿਕਟ ਪਰਮਾਤਮਾ ਚਲੋ ਬਾਕੀ ਮੰਗਣੀ ਸਾਰਿਆਂ ਦਾ ਹੱਕ ਆ, ਪਰ ਆਪਣੇ ਮਨ 'ਚ ਜਿਹੜਾ ਸੀਗਾ ਉਹ ਇਹੋ ਜਿਹੀ ਹੈ ਨਹੀਂ ਸੀ ਵੀ ਜਿਹੜਾ ਕੋਈ ਟਿਕਟ ਦਾ ਕੋਈ ਡਾਊਟ ਹੋਵੇ। ਦੇਖੋ ਇਹ ਤੇ ਪਾਰਟੀ ਦੇਖੂਗੀ, ਪਾਰਟੀ ਦੇ ਜਿਹੜਾ ਰਾਣਾ ਜੀ ਨੂੰ ਵੀ ਉਮੀਦਵਾਰ ਐਲਾਨਿਆ ਗਿਆ ਕਪੂਰਥਲੇ ਤੋਂ, ਐਜ਼ ਏ ਪਾਰਟੀ ਦੇ ਮੈਂ ਕੈਂਡੀਡੇਟ ਹੋਣ ਕਰਕੇ ਮੈਂ ਹਰ ਜਿੱਥੇ ਜਿੱਥੇ ਸਾਡੀ ਪਾਰਟੀ ਦਾ ਉਮੀਦਵਾਰ ਆ, ਚਾਹੇ ਰਾਣਾ ਜੀ ਜਾਂ ਕੋਈ ਹੋਵੇ, ਉਹਨਾਂ ਨੂੰ ਵੀ ਸਪੋਰਟ ਕਰਾਂਗੇ। ਔਰ ਜਿੱਥੇ ਜਿੱਥੇ ਕੋਈ ਬੰਦਾ ਬੈਠਾ ਉਹ ਕਾਂਗਰਸ ਪਾਰਟੀ ਦਾ ਕੋਈ ਵੀ ਕੈਂਡੀਡੇਟ ਆ, ਐਜ਼ ਏ ਪਾਰਟੀ ਦੇ ਕੈਂਡੀਡੇਟ ਹੋਣ ਕਰਕੇ, ਸਿਪਾਹੀ ਹੋਣ ਕਰਕੇ ਮੇਰਾ ਫਰਜ਼ ਬਣਦਾ ਵੀ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਵੋਟ ਪਾਈ ਜਾਵੇ। ਬਿਲਕੁਲ ਇਹ ਤਾਂ ਦੇਖੋ ਜਿਹੜਾ ਮੈਂ ਇੱਕ ਰਿਕਾਰਡ ਕਢਾਇਆ, ਇਹ ਆਰੋਪ ਲਾਉਂਦੇ ਸੀਗੇ ਵੀ ਧੱਕੇਸ਼ਾਹੀਆਂ ਬਹੁਤ ਹੋਈਆਂ। ਤੁਸੀਂ ਕਿਤੇ ਆਪ ਰਿਕਾਰਡ ਕਢਾ ਕੇ ਦੇਖੋ ਜਿੰਨਾ ਕਪੂਰਥਲੇ 'ਚ ਪਰਚੇ ਹੋਏ ਆ, ਤੁਸੀਂ MC ਦੇਖ ਲਓ ਕਪੂਰਥਲੇ ਜਿਹੜੇ ਬਣੇ ਆ ਉਹਨਾਂ ਦੇ ਕਿੰਨੇ ਕਿੰਨੇ ਪਰਚੇ ਆ, ਸਾਡੇ MC ਦੇਖ ਲਓ ਕਿੰਨੇ ਸਾਫ਼ ਸੁਥਰੇ ਬੰਦੇ। ਔਰ ਇਹ ਆਪਣਾ ਹਲਕਾ ਬੜਾ ਪੀਸਫੁਲੀ ਸੀ। ਇਹ ਇੱਕ ਸਾਜ਼ਿਸ਼ ਦੇ ਤਹਿਤ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਵੀ ਕਿਸੇ ਨਾ ਕਿਸੇ ਤਰ੍ਹਾਂ ਵੀ ਇਹਨੂੰ ਜਿਹੜਾ ਆ ਰੋਕਿਆ ਜਾਵੇ। ਰਲ ਕੇ ਸਾਰਿਆਂ ਨੇ ਕੀਤੀ। ਕੋਈ ਵੀ ਇਹਨਾਂ ਚੋਂ ਦੇਖੋ ਤੁਸੀਂ ਕਿਸੇ ਨੇ ਇੱਕ ਦੂਜੇ ਦੇ ਖਿਲਾਫ ਨਹੀਂ ਬਿਆਨ ਦਿੱਤਾ। ਅਕਾਲੀਆਂ ਨੇ ਨਾ ਆਮ ਆਦਮੀ ਦੇ ਖਿਲਾਫ, ਨਾ ਆਮ ਆਦਮੀ ਨੇ ਅਕਾਲੀਆਂ ਦੇ ਖਿਲਾਫ, ਨਾ ਇਹਨਾਂ ਰਾਣਾ ਜੀ ਦੇ ਬੇਟੇ ਨੇ ਇੱਕ ਦੂਜੇ ਇਹਨਾਂ ਦੇ ਖਿਲਾਫ। ਇੱਕੋ ਟਾਰਗੇਟ ਸੀਗਾ ਉਹ ਮੈਨੂੰ। ਜੇ ਹੁਣ ਦੇਖੋ ਪਿੱਛੇ ਜਿਹੇ ਲੜਾਈ ਹੋਈ ਕੋਠੇ ਚੇਤਾ ਸਿੰਘ, ਉਹ ਸਰਪੰਚਨੀ ਵਿਚਾਰੀ ਦੇ ਟਰੈਕਟਰ ਚਾੜ੍ਹ ਕੇ ਲੱਤਾਂ ਤੋੜਤੀਆਂ। ਅੱਜ ਤੱਕ ਉਹਦੀ ਵਿਚਾਰੀ ਦੀ ਤੁਸੀਂ ਦੇਖੋ 20 ਦਿਨ ਬਾਅਦ ਵਿਆਹ ਸੀਗਾ, 5 ਜੀ ਉਹਨਾਂ ਦੇ ਘਰ ਦੇ ਵੱਢ ਕੇ ਪਾਤੇ। ਔਰ ਉਹ ਪਿੱਛੇ ਜੇ ਹਵਾ ਦੇ ਦੇਣੀ ਜਾਂ ਹੁਣ ਉਹ ਬੰਦੇ ਦੇ ਪਰਚਾ ਨਹੀਂ ਹੋਊਗਾ ਤਾਂ ਕੀ ਹੋਊਗਾ? ਔਰ ਉਹ ਵੀ ਕੋਸ਼ਿਸ਼ ਕਰਦੇ ਆ ਵੀ ਚਲੋ ਕੰਪਰੋਮਾਈਜ਼ ਹੋ ਜਾਵੇ ਔਰ ਉਹ ਵੀ ਘਰ ਬਚ ਜਾਵੇ ਤਾਂ ਉਹ ਵੀ।
ਅੱਜ ਅਸੀਂ ਕਪੂਰਥਲੇ ਵੱਲੋਂ ਸੀ ਵੀ ਕਪੂਰਥਲੇ ਵੇਖੋ ਤੁਸੀਂ, ਤੁਹਾਨੂੰ ਪਤਾ ਯਾਦ ਹੋਣਾ ਇੱਕ SHO ਦਾ ਮਿਨਿਸਟਰ ਦੇ ਨਾਲ ਫੋਟੋ ਲੱਗਦੀ ਰਹੀ ਆ। ਔਰ ਹਮੇਸ਼ਾ ਦੇਖੋ ਇਸ ਲੈਵਲ ਤੇ ਨਹੀਂ ਜਾਣਾ ਚਾਹੀਦਾ। ਜੇ ਕੋਈ ਕਿਸੇ ਨੇ ਕੋਈ ਕੀਤਾ ਕ੍ਰਾਈਮ ਜਾਂ ਕੋਈ ਕੀਤਾ, ਉਹਦੀ ਸਜ਼ਾ ਜਿਹੜੀ ਆ ਉਹ ਮਿਲਦੀ ਆ। ਉਸ ਚੀਜ਼ ਦਾ ਜਿਹੜਾ ਔਨ ਰਿਕਾਰਡ, ਜਿੱਦਾਂ ਮੈਂ ਕਿਹਾ ਨਾ ਵੀ ਆਰੋਪ ਲਾਉਣੇ ਬਹੁਤ ਸੌਖੇ ਆ। ਮੈਂ ਕਹਿ ਦੇਵਾਂ ਵੀ ਤੁਸੀਂ ਆਹ ਕੰਮ ਕੀਤਾ ਜੀ, ਪਰ ਮੇਰੇ ਕੋਲ ਪ੍ਰੂਫ ਨਾ ਹੋਵੇ ਕੋਈ, ਉਹ ਤਾਂ ਸਿਰਫ ਆਰੋਪ ਹੀ ਰਹਿ ਗਿਆ ਨਾ। ਲੋਕ ਇੱਕ ਤੇ ਸੱਜਣ ਸਿੰਘ ਚੀਮਾ ਜੀ ਪਹਿਲਾਂ ਤੇ ਜਦੋਂ ਸ਼ੁਰੂ ਕੀਤੀ ਨਾ 16 ਦੇ ਵਿੱਚ ਇਹਨਾਂ ਨੇ ਇਲੈਕਸ਼ਨ, ਉਦੋਂ ਬੜੇ ਪੋਸਟਰ ਲਾਏ, ਬਿਕਰਮ ਮਜੀਠੀਆ ਚਿੱਟੇ ਦਾ ਵਪਾਰੀ, ਸੁਖਬੀਰ ਗੁਰੂ ਦਾ ਦੋਖੀ। ਇਲੈਕਸ਼ਨ ਲੜੀ, 28,000 ਵੋਟ ਪੈ ਗਈ, ਇਲੈਕਸ਼ਨ ਹਾਰ ਕੇ ਤੇ ਉਸੇ ਅਕਾਲੀ ਦਲ 'ਚ ਚਲੇ ਗਏ। ਦੇਖੋ ਸੁਲਤਾਨਪੁਰ ਲੋਧੀ ਜਦੋਂ ਅਸੀਂ ਸ਼ੁਰੂ ਕੀਤਾ ਸੀ ਨਾ, ਜਦੋਂ ਸਰਕਾਰ ਸ਼ੁਰੂ ਕੀਤੀ, 7 ਲਾਈਟਾਂ ਜਗਦੀਆਂ ਸੀ। ਮੈਂ ਲਾਈਟ ਤੋਂ ਸ਼ੁਰੂ ਕਰਦਾ, ਅੱਜ 1700 ਲਾਈਟ। ਕੋਈ ਇੱਥੇ ਫਾਇਰ ਬ੍ਰਿਗੇਡ ਦੀ ਨਹੀਂ ਸੀ ਸਹੂਲਤ ਕਪੂਰਥਲੇ ਆਉਂਦੀ ਸੀ। ਇੱਥੇ ਕੋਈ ਰੱਬ ਨਾ ਕਰੇ ਘਟਨਾ ਹੋ ਜਾਂਦੀ ਸੀ, ਕਹਿੰਦੇ ਆ ਹੀ ਨਹੀਂ ਸਕਦੀ ਜੀ ਕਦੇ। ਬੀਬੀ ਜੀ ਖਜ਼ਾਨਾ ਮੰਤਰੀ ਰਹੇ ਆ, ਕਹਿੰਦੇ 20,000 ਦੀ ਆਬਾਦੀ ਆਣੀ ਸੀ, ਤੁਹਾਡੇ ਸਾਹਮਣੇ ਆਈ ਆ। ਹੁਣ ਇਹਦਾ ਟੈਂਡਰ ਹੋਰ ਲੱਗ ਰਿਹਾ, ਜਿਹੜਾ ਡਰੋਨ ਔਰ ਸਭ ਕੁਝ ਆ ਰਿਹਾ। 21 ਪੁਲ ਬਣ ਜਾਣੇ ਮੇਰੇ 5 ਸਾਲ ਦੇ ਵਿੱਚ। 21 ਪੁਲ ਪੂਰੇ ਹਿੰਦੁਸਤਾਨ 'ਚ ਕਿਸੇ MLA ਨੇ ਬਣਾਏ ਹੋਣ ਤੇ ਦੱਸਿਓ। 148 ਕਿਲੋਮੀਟਰ ਸੜਕਾਂ 5 ਸਾਲ 'ਚ 18 ਫੁੱਟ ਚੌੜੀਆਂ ਕੀਤੀਆਂ, ਜਿਹੜੀਆਂ ਕਿ 10 ਫੁੱਟ ਦੀ ਜਗ੍ਹਾ ਤੇ 18 ਫੁੱਟ ਚੌੜੀਆਂ ਕੀਤੀਆਂ। ਉਸ ਤੋਂ ਬਾਅਦ 70 ਕਿਲੋਮੀਟਰ ਸੜਕਾਂ ਮੈਂ ਹੁਣ ਨਵੀਆਂ ਜਿਹੜੀਆਂ ਸ਼ੁਰੂ ਕੀਤੀਆਂ, ਉਹ ਬਣ ਰਹੀਆਂ। ਔਰ ਉਹ ਜਿਹੜਾ ਬੱਸ ਸਟੈਂਡ ਦੀ ਇਹ ਵਿਕਾਸ ਦੀ ਗੱਲ ਕਰਦੇ, ਵਿਕਾਸ ਨਹੀਂ ਹੋਇਆ। ਸਾਰੀ ਉਮਰ ਬੋਰਡ ਦੇ ਥੱਲੇ ਲੋਕ ਬੱਸਾਂ 'ਤੇ ਚੜ੍ਹਦੇ ਰਹੇ, ਅੱਜ ਬੱਸ ਸਟੈਂਡ ਦੇਖ ਲਓ।
ਚੋਣ ਅਖਾੜਾ ਭਖ ਚੁੱਕਿਆ ਹੈ ਤਾਂ ਪੰਜਾਬ ਦੇ ਵਿੱਚ ਲਗਭਗ ਸਾਰੀਆਂ ਸੀਟਾਂ ਦੇ ਉੱਪਰ ਕੈਂਡੀਡੇਟ ਜਿਹੜੇ ਐਲਾਨ ਦਿੱਤੇ ਗਏ ਨੇ। ਕੱਲ ਕਾਂਗਰਸ ਵੱਲੋਂ ਵੀ 85 ਤੋਂ ਵੱਧ ਜਿਹੜੇ ਕੈਂਡੀਡੇਟ ਦਾ ਐਲਾਨ ਕੀਤਾ ਗਿਆ ਹੈ। ਸੁਲਤਾਨਪੁਰ ਲੋਧੀ ਤੋਂ ਨਵਤੇਜ ਸਿੰਘ ਚੀਮਾ ਨੂੰ ਟਿਕਟ ਮਿਲੀ ਹੈ। ਇਸ ਤੋਂ ਪਹਿਲਾਂ ਇੱਥੇ ਰਾਣਾ ਇੰਦਰ ਪ੍ਰਤਾਪ ਸਿੰਘ ਵੀ ਦਾਅਵੇਦਾਰ ਸਨ। ਗੱਲ ਕਰਾਂਗੇ ਰਾਣਾ ਇੰਦਰ ਪ੍ਰਤਾਪ ਦੀ, ਉਸ ਤੋਂ ਇਲਾਵਾ ਕੈਪਟਨ ਹਰਮਿੰਦਰ ਦੀ, ਸੱਜਣ ਸਿੰਘ ਚੀਮਾ ਦੀ, ਨਵਤੇਜ ਸਿੰਘ ਚੀਮਾ ਦੇ ਉੱਪਰ ਲਗਾਏ ਜਾਂਦੇ ਆਰੋਪਾਂ ਦੀ। ਕਿਹਾ ਜਾਂਦਾ ਸੀਗਾ ਕਿ ਜਿਹੜਾ ਸੁਲਤਾਨਪੁਰ ਲੋਧੀ ਜਿਹੜਾ ਵਾ, ਇੱਥੇ ਸਭ ਤੋਂ ਵੱਧ ਜਿਹੜਾ ਭ੍ਰਿਸ਼ਟਾਚਾਰ ਕੀਤਾ ਗਿਆ, ਧੱਕੇਸ਼ਾਹੀਆਂ ਕੀਤੀਆਂ ਗਈਆਂ, ਪੁਲਿਸ ਦੇ ਉੱਪਰ ਵੀ ਆਰੋਪ ਲਗਾਏ ਗਏ, ਵਿਰੋਧੀ ਆਰੋਪ ਲਾਉਂਦੇ ਸਨ, ਲੇਕਿਨ ਜਿਹੜੇ ਕਾਂਗਰਸ ਦੇ ਵਿਚਲੇ ਆਪਣੇ ਵਿਰੋਧੀ ਰਾਣਾ ਇੰਦਰ ਪ੍ਰਤਾਪ, ਰਾਣਾ ਗੁਰਜੀਤ ਸਿੰਘ, ਉਹਨਾਂ ਵੱਲੋਂ ਵੀ ਆਰੋਪ ਲਗਾਉਂਦੇ ਜਾਂਦੇ ਸਨ। ਨਵਤੇਜ ਸਿੰਘ ਚੀਮਾ ਸਾਡੇ ਨਾਲ, ਤਾਂ ਉਹਨਾਂ ਨਾਲ ਗੱਲ ਕਰਾਂਗੇ। ਚੀਮਾ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਵਿਰੋਧੀਆਂ ਦੀ। ਸੱਜਣ ਸਿੰਘ ਚੀਮਾ, ਕੈਪਟਨ ਹਰਮਿੰਦਰ ਸਿੰਘ ਤਾਂ ਉਹ ਆਰੋਪ ਲਾਉਂਦੇ ਸਨ, ਤੁਹਾਡੀ ਪਾਰਟੀ ਦੇ ਆਪਣੇ ਜਿਹੜੇ ਰਾਣਾ ਇੰਦਰ ਪ੍ਰਤਾਪ, ਉਹਨਾਂ ਵੱਲੋਂ ਵੀ ਤੁਹਾਡੇ ਆਰੋਪ ਲਗਾਏ ਗਏ।
ਸਭ ਤੋਂ ਪਹਿਲਾਂ ਤੁਹਾਡੇ ਜਿੰਨੇ ਸਾਰੇ ਸਰੋਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਤੁਸੀਂ ਮੌਕਾ ਦਿੱਤਾ, ਔਰ ਪਾਰਟੀ ਦਾ ਧੰਨਵਾਦ, ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੈਨੂੰ ਉਮੀਦਵਾਰ ਬਣਾਇਆ ਔਰ ਚੌਥੀ ਵਾਰੀ ਜਿਹੜਾ ਉਹ ਟਿਕਟ ਦੇ ਕੇ ਨਵਾਜਿਆ। ਔਰ ਜਿਹੜੇ ਆਰੋਪ ਜਿਹੜੇ ਲਾਉਂਦੇ ਤੇ ਸਿਆਸਤ ਦੇ ਵਿੱਚ ਤੁਹਾਨੂੰ ਪਤਾ ਅੱਜ ਕੱਲ੍ਹ ਤੇ ਆਰੋਪ ਇੱਦਾਂ ਲਾ ਦਿੰਦੇ ਆ ਜਿੱਦਾਂ ਮਤਲਬ ਕੋਈ ਖੇਡ ਹੋਵੇ ਨਾ। ਅੱਜ ਤੋਂ ਪੁਰਾਣਾ ਸਮਾਂ ਸੀ ਜਦੋਂ ਕੋਈ ਤੱਥ ਹੋਣ, ਕੋਈ ਪ੍ਰੂਫ ਹੋਣ, ਕੋਈ ਬੰਦਾ ਆਰੋਪ ਲਾਉਂਦਾ ਸੀ ਤੇ ਚੱਲਦਾ ਸੀ।
ਮੇਰੇ ਖਿਲਾਫ ਤੇ ਕੁਦਰਤੀ ਸਾਰੀਆਂ ਪਾਰਟੀਆਂ ਇੱਕ ਸੀ, ਇੱਕ ਦੂਜੇ ਦੇ ਖਿਲਾਫ ਨਹੀਂ ਬੋਲਦੀਆਂ ਸੀ, ਸਾਰੇ ਇਕੱਠੇ ਹੋ ਕੇ ਮੇਰੇ ਖਿਲਾਫ ਹੀ ਲੱਗੇ ਸੀ ਵੀ ਇਹਨੂੰ ਢਾਉਣਾ, ਜਿੱਦਾਂ ਮਰਜ਼ੀ ਢਾਉਣਾ, ਪਰ ਪਰਮਾਤਮਾ ਵੱਲ ਹੋਵੇ ਔਰ ਸਹੀ ਕੰਮ ਕੀਤੇ ਹੋਣ।
ਜੀ।
ਤੇ ਉਹ ਦੇਖ ਲਓ ਪਾਰਟੀ ਨੇ ਸੋਚ ਸਮਝ ਕੇ ਕੋਈ ਦੇਖ ਕੇ ਇੰਨਾ ਕੁਛ ਇਹਨਾਂ ਦੇ ਕਰਨ ਦੇ ਬਾਵਜੂਦ ਵੀ ਜੇ ਫੈਸਲਾ ਲਿਆ ਤੇ ਉਹ ਦੇਖ ਕੇ ਠੀਕ ਫੈਸਲਾ ਲਿਆ ਉਹ।
ਪਹਿਲਾਂ ਤਾਂ ਇਹ ਲੱਗਦਾ ਹੋਣਾ ਨਾ ਕਿ ਇੱਕ ਜੰਗ ਜਿੱਤ ਲਈ, ਕਿਉਂਕਿ ਪਹਿਲਾਂ ਲੱਗ ਰਿਹਾ ਸੀ ਪਰ ਨਹੀਂ ਉਮੀਦਵਾਰ ਉਹਨਾਂ ਨੂੰ ਐਲਾਨ ਦੇਣਾ ਜਾਂ ਤੁਹਾਨੂੰ।
ਨਹੀਂ, ਬਿਲਕੁਲ ਨਹੀਂ ਸੀ। ਇਹ ਤਾਂ ਪਹਿਲੇ ਦਿਨੋਂ ਹੀ ਸੀਗਾ ਵੀ ਉਮੀਦਵਾਰੀ ਦਾ ਤਾਂ ਕੋਈ ਚਿੰਤਾ ਹੀ ਨਹੀਂ ਸੀਗੀ, ਕਿਉਂ ਪਾਰਟੀ ਦੀ ਕੰਮ ਕੀਤਾ ਦਿਨ ਰਾਤ, ਤੁਹਾਡੇ ਸਾਹਮਣੇ 5 ਸਾਲ ਨਹੀਂ ਕਿੰਨੇ ਸਾਲ ਹੋ ਗਏ ਪਰਿਵਾਰ ਨੂੰ ਸੇਵਾ ਕਰਦਿਆਂ ਨੂੰ, ਔਰ 1% ਵੀ ਹੈ ਨਹੀਂ ਸੀ ਵੀ ਕਿਤੇ ਟਿਕਟ ਪਰਮਾਤਮਾ, ਚਲੋ ਬਾਕੀ ਮੰਗਣੀ ਸਾਰਿਆਂ ਦਾ ਹੱਕ ਆ, ਪਰ ਆਪਣੇ ਮਨ 'ਚ ਜਿਹੜਾ ਸੀਗਾ ਉਹ ਇਹੋ ਜਿਹੀ ਹੈ ਨਹੀਂ ਸੀ ਵੀ ਜਿਹੜਾ ਕੋਈ ਟਿਕਟ ਦਾ ਕੋਈ ਡਾਊਟ ਹੋਵੇ।
ਰਾਣਾ ਇੰਦਰ ਪ੍ਰਤਾਪ ਲਗਾਤਾਰ ਕਹਿ ਰਹੇ ਸਨ ਕਿ ਟਿਕਟ ਲੈ ਕੇ ਆਉਣਗੇ ਕਾਂਗਰਸ ਦੀ ਉੱਪਰੋਂ ਰਾਹੁਲ ਗਾਂਧੀ ਜਾਂ ਸੋਨੀਆ ਗਾਂਧੀ ਤੋਂ ਔਰ ਚੋਣਾਂ ਲੜਨਗੇ। ਹੁਣ ਕੀ ਲੱਗਦਾ ਹੈ ਕਿ ਜਦੋਂ ਟਿਕਟ ਮਿਲ ਗਈ ਆ ਤਾਂ ਉਹ ਆਜ਼ਾਦ ਲੜ ਸਕਦੇ ਨੇ?
ਦੇਖੋ, ਇਹ ਤੇ ਪਾਰਟੀ ਦੇਖੂਗੀ, ਪਾਰਟੀ ਦੇ ਜਿਹੜਾ ਰਾਣਾ ਜੀ ਨੂੰ ਵੀ ਉਮੀਦਵਾਰ ਐਲਾਨਿਆ ਗਿਆ ਕਪੂਰਥਲੇ ਤੋਂ। ਐਜ਼ ਏ ਪਾਰਟੀ ਦੇ ਮੈਂ ਕੈਂਡੀਡੇਟ ਹੋਣ ਕਰਕੇ ਮੈਂ ਹਰ ਜਿੱਥੇ ਜਿੱਥੇ ਸਾਡੀ ਪਾਰਟੀ ਦਾ ਉਮੀਦਵਾਰ ਆ, ਚਾਹੇ ਰਾਣਾ ਜੀ ਜਾਂ ਕੋਈ ਹੋਵੇ, ਉਹਨਾਂ ਨੂੰ ਵੀ ਸਪੋਰਟ ਕਰਾਂਗੇ। ਔਰ ਜਿੱਥੇ ਜਿੱਥੇ ਕੋਈ ਬੰਦਾ ਬੈਠਾ ਉਹ ਕਾਂਗਰਸ ਪਾਰਟੀ ਦਾ ਕੋਈ ਵੀ ਕੈਂਡੀਡੇਟ ਆ, ਐਜ਼ ਏ ਪਾਰਟੀ ਦੇ ਕੈਂਡੀਡੇਟ ਹੋਣ ਕਰਕੇ, ਸਿਪਾਹੀ ਹੋਣ ਕਰਕੇ ਮੇਰਾ ਫਰਜ਼ ਬਣਦਾ ਵੀ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਵੋਟ ਪਾਈ ਜਾਵੇ।
ਅਗਰ ਰਾਣਾ ਇੰਦਰ ਪ੍ਰਤਾਪ ਇੱਥੋਂ ਆਜ਼ਾਦ ਲੜਦੇ ਨੇ ਫਿਰ?
ਇਹ ਤੇ ਦੇਖੋ ਹੁਣ ਪਾਰਟੀ ਡਿਸਾਈਡ ਕਰੂਗੀ, ਪਾਰਟੀ ਜਿਹੜੀ ਆ ਉਹ ਹਾਈ ਕਮਾਂਡ ਤੱਕ ਗੱਲ ਜਾਊਗੀ, ਹਾਈ ਕਮਾਂਡ ਆਪਣੇ ਆਪ ਡਿਸਾਈਡ ਕਰੂਗੀ। ਬਾਕੀ ਲੜਨਾ ਨਾ ਲੜਨਾ ਇਹ ਤੇ ਆਪਣਾ ਡਿਸੀਜਨ ਹੁੰਦਾ ਹਰ ਬੰਦੇ ਦਾ, ਉਹਦੇ 'ਚ ਕੋਈ ਆਪਾਂ ਰੋਕ ਨਹੀਂ ਸਕਦੇ।
ਚੀਮਾ ਸਾਹਿਬ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਇੱਥੇ ਲਗਾਤਾਰ ਜਿਹੜੇ ਵਿਰੋਧੀ, ਚਾਹੇ ਉਹ ਆਪਾਂ ਦੂਜੇ ਪਾਰਟੀਆਂ ਹੋਣ, ਚਾਹੇ ਤੁਹਾਡੇ ਹੀ ਰਾਣਾ ਇੰਦਰ ਪ੍ਰਤਾਪ ਜਾਂ ਇਹ ਵੀ ਲਗਾਤਾਰ ਆਰੋਪ ਲਾਉਂਦੇ ਸੀ ਕਿ ਇੱਥੇ ਪੁਲਿਸ ਦੇ ਰਾਹੀਂ ਤੁਸੀਂ ਬਹੁਤ ਧੱਕੇਸ਼ਾਹੀਆਂ ਕੀਤੀਆਂ।
ਬਿਲਕੁਲ, ਇਹ ਤੇ ਦੇਖੋ ਜਿਹੜਾ ਮੈਂ ਇੱਕ ਦਿਨ ਰਿਕਾਰਡ ਕਢਾਇਆ, ਇਹ ਆਰੋਪ ਲਾਉਂਦੇ ਸੀਗੇ ਵੀ ਧੱਕੇਸ਼ਾਹੀਆਂ ਬਹੁਤ ਹੋਈਆਂ। ਤੁਸੀਂ ਕਿਤੇ ਆਪ ਰਿਕਾਰਡ ਕਢਾ ਕੇ ਦੇਖੋ ਜਿੰਨਾ ਕਪੂਰਥਲੇ 'ਚ ਪਰਚੇ ਹੋਏ ਆ। ਤੁਸੀਂ MC ਦੇਖ ਲਓ ਕਪੂਰਥਲੇ ਜਿਹੜੇ ਬਣੇ ਆ, ਉਹਨਾਂ 'ਤੇ ਕਿੰਨੇ ਕਿੰਨੇ ਪਰਚੇ ਆ। ਸਾਡੇ MC ਦੇਖ ਲਓ ਕਿੰਨੇ ਸਾਫ਼ ਸੁਥਰੇ ਬੰਦੇ। ਔਰ ਇਹ ਆਪਣਾ ਹਲਕਾ ਬੜਾ ਪੀਸਫੁਲੀ ਸੀ। ਇਹ ਇੱਕ ਸਾਜ਼ਿਸ਼ ਦੇ ਤਹਿਤ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਵੀ ਕਿਸੇ ਨਾ ਕਿਸੇ ਤਰ੍ਹਾਂ ਵੀ ਇਹਨੂੰ ਜਿਹੜਾ ਆ ਰੋਕਿਆ ਜਾਵੇ ਔਰ ਇਹਦੇ ਰਾਹ ਦੇ ਵਿੱਚ ਹਰ ਤਰ੍ਹਾਂ ਦੀ ਮੁਸ਼ਕਲ ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ, ਰਲ ਕੇ ਸਾਰਿਆਂ ਨੇ ਕੀਤੀ। ਕੋਈ ਵੀ ਇਹਨਾਂ ਚੋਂ ਦੇਖੋ ਤੁਸੀਂ, ਕਿਸੇ ਨੇ ਇੱਕ ਦੂਜੇ ਦੇ ਖਿਲਾਫ ਨਹੀਂ ਬਿਆਨ ਦਿੱਤਾ। ਅਕਾਲੀਆਂ ਨੇ ਨਾ ਆਮ ਆਦਮੀ ਦੇ ਖਿਲਾਫ, ਨਾ ਆਮ ਆਦਮੀ ਨੇ ਅਕਾਲੀਆਂ ਦੇ ਖਿਲਾਫ, ਨਾ ਇਹਨਾਂ ਰਾਣਾ ਜੀ ਦੇ ਬੇਟੇ ਨੇ ਇੱਕ ਦੂਜੇ ਇਹਨਾਂ ਦੇ ਖਿਲਾਫ। ਇੱਕੋ ਟਾਰਗੇਟ ਸੀਗਾ, ਉਹ ਮੈਨੂੰ ਟਾਰਗੇਟ ਕੀਤਾ ਸੀ ਵੀ।
ਨਹੀਂ, ਉਹ ਤਾਂ ਤਾਂ ਵੀ ਹੁੰਦਾ ਨਾ, ਕਿਉਂਕਿ ਵਿਧਾਇਕ ਤੁਸੀਂ ਸੀਗੇ, ਮੌਕੇ ਦੀ ਸਰਕਾਰ ਤੁਹਾਡੀ ਸੀਗੀ, ਪਾਵਰ ਤੁਹਾਡੇ ਹੱਥ ਸੀਗੀ, ਤਾਂ ਫਿਰ ਟਾਰਗੇਟ ਵੀ ਤੁਸੀਂ ਹੋਣਾ ਸੀ ਇਹਨਾਂ ਦੇ।
ਬਿਲਕੁਲ ਬਿਲਕੁਲ, ਉਹ ਟਾਰਗੇਟ ਇਹਨਾਂ ਦਾ ਸਾਰਿਆਂ ਦਾ ਇੱਕ ਸੀ ਨਾ। ਇਹ ਤੇ ਇੱਕ ਦੂਜੇ ਦੇ ਖਿਲਾਫ ਨਹੀਂ ਕਦੀ ਬੋਲਦੇ। ਬਾਹਰ ਕਿਤੇ ਵੀ ਦੇਖ ਲਓ, ਕੋਈ ਵੀ ਬੰਦਾ ਜਿਹੜਾ, ਹਰ ਪਾਰਟੀ ਜਿਹੜੀ ਆ ਇੱਕ ਦੂਜੇ ਦੇ ਖਿਲਾਫ ਬੋਲਦੀ ਹੈ, ਇੱਕ ਦੂਜੇ ਦੀਆਂ ਕਮਜ਼ੋਰੀਆਂ ਜਾਂ ਕੋਈ ਵੀ ਚੀਜ਼ ਹੈ। ਕੋਈ ਨਹੀਂ ਕੀਤਾ ਇਹਨਾਂ ਨੇ ਤੇ ਲੋਕਾਂ ਨੇ ਫੈਸਲਾ ਕਰ ਦੇਣਾ। ਪਾਰਟੀ ਨੇ ਫੈਸਲਾ ਕਰਤਾ, ਹੁਣ ਅਗਲਾ ਲੋਕਾਂ ਨੇ ਫੈਸਲਾ ਕਰ ਦੇਣਾ। ਜਿਹੜਾ ਜੇ ਹੁਣ ਦੇਖੋ ਪਿੱਛੇ ਜੇ ਲੜਾਈ ਹੋਈ ਕੋਠੇ ਚੇਤਾ ਸਿੰਘ, ਉਹ ਸਰਪੰਚਨੀ ਵਿਚਾਰੀ ਦੇ ਟਰੈਕਟਰ ਚਾੜ੍ਹ ਕੇ ਲੱਤਾਂ ਤੋੜਤੀਆਂ। ਅੱਜ ਤੱਕ ਉਹਦੀ ਵਿਚਾਰੀ ਦੀ ਤੁਸੀਂ ਦੇਖੋ, 20 ਦਿਨ ਬਾਅਦ ਵਿਆਹ ਸੀਗਾ, 5 ਜੀ ਉਹਨਾਂ ਦੇ ਘਰ ਦੇ ਵੱਢ ਕੇ ਪਾਤੇ। ਔਰ ਉਹ ਪਿੱਛੇ ਜੇ ਹਵਾ ਦੇ ਦੇਣੀ ਜਾਂ ਹੁਣ ਉਹ ਬੰਦੇ ਦੇ ਪਰਚਾ ਨਹੀਂ ਹੋਊਗਾ ਤਾਂ ਕੀ ਹੋਊਗਾ? ਔਰ ਉਹ ਵੀ ਕੋਸ਼ਿਸ਼ ਕਰਦੇ ਆ ਵੀ ਚਲੋ ਕੰਪਰੋਮਾਈਜ਼ ਹੋ ਜਾਵੇ ਔਰ ਉਹ ਵੀ ਘਰ ਬਚ ਜਾਵੇ ਤਾਂ ਉਹ ਵੀ ਘਰ ਬਚ ਜਾਵੇ।
ਜਿਹੜੇ ਵਿਰੋਧੀਆਂ ਦੇ ਸਵਾਲ ਉਹੀ ਚੱਕਾਂਗੇ ਆਪਾਂ। ਕਹਿੰਦੇ 5 ਸਾਲ ਦੇ ਵਿੱਚ ਚੀਮਾ ਸਾਹਿਬ ਨੇ ਇੱਕ SHO ਦੇ ਰਾਹੀਂ ਕਾਫੀ ਇੱਥੇ ਧੱਕੇਸ਼ਾਹੀ ਕੀਤੀ। ਇੱਕ SHO ਦਾ ਨਾਮ ਬਾਰ-ਬਾਰ ਜੋੜਿਆ ਜਾਂਦਾ ਤੁਹਾਡੇ ਨਾਲ।
ਇਹ ਸਾਰੀ ਜਿਹੜੀ ਸਾਜ਼ਿਸ਼ ਸੀ ਕਪੂਰਥਲੇ ਵੱਲੋਂ ਸੀ ਵੀ ਕਪੂਰਥਲੇੋਂ ਵੇਖੋ ਤੁਸੀਂ, ਤੁਹਾਨੂੰ ਪਤਾ ਯਾਦ ਹੋਣਾ ਇੱਕ SHO ਦਾ ਮਿਨਿਸਟਰ ਦੇ ਨਾਲ ਫੋਟੋ ਲੱਗਦੀ ਰਹੀ ਆ। ਔਰ ਹਮੇਸ਼ਾ ਦੇਖੋ ਇਸ ਲੈਵਲ 'ਤੇ ਨਹੀਂ ਜਾਣਾ ਚਾਹੀਦਾ। ਜੇ ਕੋਈ ਕਿਸੇ ਨੇ ਕੋਈ ਕੀਤਾ ਕ੍ਰਾਈਮ ਜਾਂ ਕੋਈ ਕੀਤਾ, ਉਹਦੀ ਸਜ਼ਾ ਜਿਹੜੀ ਆ ਉਹ ਮਿਲਦੀ ਆ। ਉਸ ਚੀਜ਼ ਦਾ ਜਿਹੜਾ ਔਨ ਰਿਕਾਰਡ, ਜਿੱਦਾਂ ਮੈਂ ਕਿਹਾ ਨਾ ਵੀ ਆਰੋਪ ਲਾਉਣੇ ਬਹੁਤ ਸੌਖੇ ਆ। ਮੈਂ ਕਹਿ ਦੇਵਾਂ ਵੀ ਤੁਸੀਂ ਆਹ ਕੰਮ ਕੀਤਾ ਜੀ, ਪਰ ਮੇਰੇ ਕੋਲ ਪ੍ਰੂਫ ਨਾ ਹੋਵੇ ਕੋਈ, ਉਹ ਤਾਂ ਸਿਰਫ ਆਰੋਪ ਹੀ ਰਹਿ ਗਿਆ ਨਾ। ਉਹ ਤਾਂ ਸਿਆਸਤ ਦੇ ਵਿੱਚ ਆਰੋਪ ਜਿਹੜੇ ਲਾਉਣੇ ਉਹ ਤਾਂ ਸੀ ਵੀ ਜਿਹੜਾ ਇਹ ਲੋਕ, ਇੱਕ ਤੇ ਸੱਜਣ ਸਿੰਘ ਚੀਮਾ ਜੀ ਪਹਿਲਾਂ ਤੇ ਜਦੋਂ ਸ਼ੁਰੂ ਕੀਤੀ ਨਾ 16 ਦੇ ਵਿੱਚ ਇਹਨਾਂ ਨੇ ਇਲੈਕਸ਼ਨ, ਉਦੋਂ ਬੜੇ ਪੋਸਟਰ ਲਾਏ, ਬਿਕਰਮ ਮਜੀਠੀਆ ਚਿੱਟੇ ਦਾ ਵਪਾਰੀ, ਸੁਖਬੀਰ ਗੁਰੂ ਦਾ ਦੋਖੀ। ਇਲੈਕਸ਼ਨ ਲੜੀ, 28,000 ਵੋਟ ਪੈ ਗਈ। ਇਲੈਕਸ਼ਨ ਹਾਰ ਕੇ ਤੇ ਉਸੇ ਅਕਾਲੀ ਦਲ 'ਚ ਚਲੇ ਗਏ। ਉਸੇ ਅਕਾਲੀ ਦਲ 'ਚ ਜਾ ਕੇ ਤੇ ਮੁੜ ਕੇ ਉਹਨਾਂ ਦੇ ਨਾਅਰੇ ਲਾਉਂਦੇ ਰਹੇ। ਔਰ ਉਹ ਚਾਹੁੰਦੇ ਸੀ ਵੀ ਮੈਂ SP ਰਿਹਾ ਤਾਂ ਮੈਂ ਦਬਾਅ ਪਾ ਕੇ ਤੇ ਜਿਹੜੇ ਗਲਤ ਕੰਮ ਕਰਾਵਾਂ। ਪਰ ਜਿਹੜੇ ਪੁਲਿਸ ਆ ਉਹਨੇ SSP ਸਾਡੇ ਜਿੰਨੇ ਵੀ ਰਹੇ ਆ, ਬੜੇ ਸਖਤ SSP ਰਹੇ ਆ ਸਤਿੰਦਰ ਵਰਗੇ, ਉਹ ਕਦੀ ਗਲਤ ਕੰਮ ਹੋਣ ਨਹੀਂ ਦਿੰਦੇ। ਔਰ ਜਿਹੜਾ ਆਪਣਾ ਏਰੀਆ ਆ ਉਹ ਇਹਨਾਂ ਨੇ ਆ ਕੇ ਡਿਸਟਰਬ ਕੀਤਾ, ਨਹੀਂ ਤੇ ਪਹਿਲੋਂ ਅੱਜ ਤੋਂ ਬੀਬੀ ਜੀ ਵੀ ਰਹੇ ਆ, ਕੋਈ ਕਦੀ ਵੀ ਇੱਕ ਦੂਜੇ ਨਾਲ ਇੰਨਾ ਨਹੀਂ, ਮਾੜਾ ਮੋਟਾ ਹੁੰਦਾ ਸੀਗਾ ਤੇ ਉਹ ਕੰਪਰੋਮਾਈਜ਼ ਹੋ ਜਾਂਦਾ ਸੀ। ਇਹ ਜਦੋਂ ਤੋਂ ਇਹਨਾਂ ਨੇ ਆ ਕੇ ਇਹੋ ਜਿਹੀਆਂ ਸਾਜ਼ਿਸ਼ਾਂ ਸ਼ੁਰੂ ਕੀਤੀਆਂ, ਕਿਉਂ ਹਰ ਏਰੀਏ ਦੇ ਵਿੱਚ ਕਿਤੇ ਨਾ ਕਿਤੇ ਮਾੜੇ ਅਨਸਰ ਵੀ ਹੁੰਦੇ, ਜਦੋਂ ਮਾੜੇ ਅਨਸਰਾਂ ਨੂੰ ਸ਼ਹਿ ਦੇਵਾਂਗੇ ਤੇ ਆਪਣੇ ਆਪ ਹੀ ਗਲਤ ਕੰਮ ਹੋਣੇ।
ਰਾਜਨੀਤਿਕ ਤੌਰ ਤੇ ਆਪਾਂ ਕਹਿ ਲੈਂਦੇ ਹਾਂ ਕਿ ਤੁਹਾਡੇ ਉੱਪਰ ਲਗਾਤਾਰ ਲਗਾਉਂਦੇ ਰਹੇ ਆ। 5 ਸਾਲ ਦੀ ਗੱਲ ਕਰਾਂਗੇ, ਉਸ ਤੋਂ ਪਹਿਲਾਂ 5 ਸਾਲ ਪਹਿਲਾਂ ਤੁਸੀਂ ਵਿਧਾਇਕ ਸੀਗੇ, 5 ਸਾਲ ਹੁਣ ਸਰਕਾਰ ਦੇ ਵਿੱਚ ਰਹਿ ਕੇ ਵਿਧਾਇਕ ਰਹੇ ਹੋ। ਕਿੰਨਾ ਵਿਕਾਸ ਮੰਨਦੇ ਹੋ ਸੁਲਤਾਨਪੁਰ ਦਾ ਹੋਇਆ ਇੱਥੇ?
ਦੇਖੋ, ਸੁਲਤਾਨਪੁਰ ਲੋਧੀ ਜਦੋਂ ਅਸੀਂ ਸ਼ੁਰੂ ਕੀਤਾ ਸੀ ਨਾ, ਜਦੋਂ ਸਰਕਾਰ ਸ਼ੁਰੂ ਕੀਤੀ, 7 ਲਾਈਟਾਂ ਜਗਦੀਆਂ ਸੀ। ਮੈਂ ਲਾਈਟ ਤੋਂ ਸ਼ੁਰੂ ਕਰਦਾ, ਅੱਜ 1700 ਲਾਈਟ ਆ। ਕੋਈ ਇੱਥੇ ਫਾਇਰ ਬ੍ਰਿਗੇਡ ਦੀ ਨਹੀਂ ਸੀ ਸਹੂਲਤ। ਕਪੂਰਥਲੇ ਆਉਂਦੀ ਸੀ, ਇੱਥੇ ਕੋਈ ਰੱਬ ਨਾ ਕਰੇ ਘਟਨਾ ਹੋ ਜਾਂਦੀ ਸੀ, ਕਹਿੰਦੇ ਆ ਹੀ ਨਹੀਂ ਸਕਦੀ ਜੀ ਕਦੀ। ਬੀਬੀ ਜੀ ਖਜ਼ਾਨਾ ਮੰਤਰੀ ਰਹੇ ਆ, ਕਹਿੰਦੇ 20,000 ਦੀ ਆਬਾਦੀ ਆ ਨਹੀਂ ਸੀ, ਤੁਹਾਡੇ ਸਾਹਮਣੇ ਆਈ ਆ। ਹੁਣ ਇਹਦਾ ਟੈਂਡਰ ਹੋਰ ਲੱਗ ਰਿਹਾ, ਜਿਹੜਾ ਡਰੋਨ ਔਰ ਸਭ ਕੁਝ ਆ ਰਿਹਾ। 21 ਪੁਲ ਬਣ ਜਾਣੇ ਮੇਰੇ 5 ਸਾਲ ਦੇ ਵਿੱਚ। 21 ਪੁਲ ਪੂਰੇ ਹਿੰਦੁਸਤਾਨ 'ਚ ਕਿਸੇ MLA ਨੇ ਬਣਾਏ ਹੋਣ ਤੇ ਦੱਸਿਓ। 148 ਕਿਲੋਮੀਟਰ ਸੜਕਾਂ 5 ਸਾਲ 'ਚ 18 ਫੁੱਟ ਚੌੜੀਆਂ ਕੀਤੀਆਂ, ਜਿਹੜੀਆਂ ਕਿ 10 ਫੁੱਟ ਦੀ ਜਗ੍ਹਾ ਤੇ 18 ਫੁੱਟ ਚੌੜੀਆਂ ਕੀਤੀਆਂ। ਉਸ ਤੋਂ ਬਾਅਦ 70 ਕਿਲੋਮੀਟਰ ਸੜਕਾਂ ਮੈਂ ਹੁਣ ਨਵੀਆਂ ਜਿਹੜੀਆਂ ਸ਼ੁਰੂ ਕੀਤੀਆਂ, ਉਹ ਬਣ ਰਹੀਆਂ। ਔਰ ਉਹ ਜਿਹੜਾ ਬੱਸ ਸਟੈਂਡ ਦੀ ਇਹ ਵਿਕਾਸ ਦੀ ਗੱਲ ਕਰਦੇ, ਵਿਕਾਸ ਨਹੀਂ ਹੋਇਆ। ਸਾਰੀ ਉਮਰ ਬੋਰਡ ਦੇ ਥੱਲਿਓਂ ਲੋਕ ਬੱਸਾਂ 'ਤੇ ਚੜ੍ਹਦੇ ਰਹੇ, ਅੱਜ ਬੱਸ ਸਟੈਂਡ ਦੇਖ ਲਓ ਕਿਹੋ ਜਿਹਾ ਬਣਿਆ। ਔਰ ਰੇਲਵੇ ਸਟੇਸ਼ਨ ਦੀ ਜਿਹੜੀ ਮੈਂ ਗੱਲ ਦੱਸਣ ਲੱਗਾ ਨਾ, ਵਿਰੋਧੀ ਕਹਿੰਦੇ ਸੀ ਜੀ ਸਰਕਾਰ ਉਹ ਦੂਜੀ ਆ ਜੀ, ਉਹਨਾਂ ਨੇ ਕਰਾਇਆ, ਇਹ ਤੇ ਮਗਰ ਪੈਣਾ ਪੈਂਦਾ। ਜਦੋਂ ਤੁਹਾਨੂੰ ਯਾਦ ਹੋਣਾ ਮਿਨਿਸਟਰ ਆਏ ਸੀ ਸੈਂਟਰ ਦੇ, ਉਹਨਾਂ ਨੇ ਜਦੋਂ ਅੰਡਰਪਾਸ ਬਣਾਉਣੇ ਸੀ, ਉਹ ਨਜ਼ਰ ਖੜੇ ਰਹਿ, ਕਹਿੰਦੇ MLA ਨੂੰ ਸੱਦੋ ਜਿਹੜਾ ਸਾਡੇ ਕੋਲ ਜਾਂਦਾ ਰਿਹਾ। ਉਹਨਾਂ ਨੇ ਮੇਰੇ ਹੱਥੋਂ ਨਾਰੀਅਲ ਤਰਵਾਇਆ। ਫਿਰ ਜਦੋਂ ਦਿੱਲੀ ਨੂੰ ਟ੍ਰੇਨ ਚਲਾਉਣੀ ਸੀ, ਉਹ ਝੰਡੀ ਵੀ ਮੇਰੇ ਕੋਲੋਂ ਦਵਾਈ। ਵੀ ਕੰਮ ਜਿੰਨੇ ਕੀਤੇ, ਜਿਹੜੇ ਬੰਦੇ ਨੇ ਕਰਾਏ ਹੋਣ, ਉਹ ਪਤਾ ਲੱਗਦਾ। ਸੜਕਾਂ ਤੁਸੀਂ ਦੇਖ ਲਓ ਸੁਲਤਾਨਪੁਰ ਨੂੰ ਜਿਹੜੀਆਂ ਆਉਂਦੀਆਂ, ਕੀ ਹਾਲਾਤ ਸੀਗੀ। ਹੁਣ ਅੱਜ ਫੋਰ ਲੇਨਿੰਗ ਸ਼ੁਰੂ ਹੋ ਚੱਲੀ ਆ। ਔਰ ਜਿਹੜਾ ਮੇਲਾ ਗੁਰੂ ਨਾਨਕ ਸਾਹਿਬ ਦਾ ਆਇਆ, ਕਰੋੜ ਬੰਦਾ ਲਾਗੇ ਆਇਆ ਔਰ ਬੜੇ ਵਧੀਆ ਤਰੀਕੇ ਨਾਲ। ਤੁਸੀਂ ਦੇਖੋ, ਇੱਕ ਬੰਨੇ ਵਈ ਨਦੀ, ਇੱਕ ਬੰਨੇ ਨਾਲਾ, ਇੰਨੇ ਛੋਟੇ ਸ਼ਹਿਰ ਚੋਂ ਇੰਨੇ ਲੋਕਾਂ ਨੂੰ ਆਉਣਾ ਔਰ ਸਹੀ ਸਲਾਮਤ ਦਰਸ਼ਨ ਕਰਕੇ ਮੇਲਾ ਦੇਖ ਕੇ ਮੁੜ ਕੇ ਜਾਣਾ, ਬੜੀ ਵੱਡੀ ਗੁਰੂ ਸਾਹਿਬ ਦੀ ਕਿਰਪਾ ਸੀ ਜਿਹੜਾ ਇਹ ਸਾਰਾ ਮੇਰੀ ਟਰਮ 'ਚ ਆਇਆ। ਮੈਨੂੰ ਤਾਂ ਇਹੀ ਬੜਾ ਕਿਸਮਤ ਵਾਲਿਆ।
ਪਰ ਚੀਮਾ ਸਾਹਿਬ, ਜਿੱਦਾਂ ਤੁਸੀਂ ਗਿਣੀਆਂ 1700 ਲਾਈਟ ਗਿਣੀ ਆ, ਬੱਸ ਸਟੈਂਡ ਦਾ ਦੱਸਿਆ ਹੈ, ਪੁਲ ਦੱਸੇ ਆ, ਇਹ ਤਾਂ 550 ਸਾਲਾਂ ਕਿਉਂਕਿ ਗੁਰੂ ਸਾਹਿਬ ਦਾ ਆ ਰਿਹਾ ਸੀ, ਉਹਦੇ ਵਾਸਤੇ ਡਿਵੈਲਪਮੈਂਟ ਤਾਂ ਹੋਣੀ ਸੀਗੀ, ਤੇ ਇਹਦਾ ਕ੍ਰੈਡਿਟ ਤੁਸੀਂ ਆਪਾਂ ਨੂੰ ਕਿੱਦਾਂ ਦੇ ਰਹੇ ਹੋ?
ਇਹ ਬਣਾਉਣਾ ਪੈਂਦਾ ਹੁੰਦਾ। ਜੇ ਮੇਲਾ ਆਉਣਾ, ਮੇਲਾ ਲੰਘ ਜਾਣਾ ਸੀ ਉੱਦਾਂ ਹੀ। ਇਹ ਤਾਂ ਹੁਣ ਜਿਹੜੇ ਪੁਲ ਬਾਅਦ ਚ ਬਣਾਏ, ਉਹ ਮੇਲੇ ਤੋਂ ਬਾਅਦ ਹੀ ਬਣੇ ਨਾ। ਹੁਣ ਬਾਊਪੁਰ ਵਾਲੇ ਪੁਲ ਦਾ ਮੇਲੇ ਨਾਲ ਤਾਂ ਕੋਈ ਲਿੰਕ ਨਹੀਂਗਾ। ਹੁਣ ਅੱਜ ਪਿੰਡਾਂ ਨੂੰ ਸੜਕਾਂ ਜੇ 126 ਕਿਲੋਮੀਟਰ ਉਹ 550 ਸਾਲਾਂ 'ਚ ਕੀਤੀਆਂ, ਮੇਲੇ ਨਾਲ ਤਾਂ ਕੋਈ ਲਿੰਕ ਨਹੀਂਗਾ। ਇਹ ਤੇ ਕੰਮ ਜਿੰਨਾ ਵੱਧ ਤੋਂ ਵੱਧ ਕਰਾਵਾਂਗੇ, ਜਿੰਨੀ ਕੋਸ਼ਿਸ਼ ਕਰਾਂਗੇ, ਓਨਾ ਕੰਮ ਹੁੰਦਾ। ਔਰ ਇਹ ਵੇਖੋ, ਰੈਸਟ ਹਾਊਸ ਇੱਥੇ ਕੋਈ ਨਹੀਂ ਸੀਗਾ, ਇੱਕ ਪੁਰਾਣਾ ਟੁੱਟਾ ਰੈਸਟ ਹਾਊਸ ਸੀ, ਕਿਸੇ ਨੇ ਆਉਣਾ ਤੇ ਫਿਕਰ ਪੈ ਜਾਂਦਾ ਸੀ ਵੀ ਬਿਠਾਵਾਂਗੇ ਕਿੱਥੇ। ਮੀਟਿੰਗ ਹਾਲ ਕੋਈ ਨਹੀਂ ਸੀਗਾ। ਮੰਡੀਆਂ ਤੁਸੀਂ ਦੇਖੋ, ਜਿੰਨਾ ਮੰਡੀਆਂ ਦੇ ਪੈਸੇ ਲੱਗੇ ਆ, ਪਹਿਲੀ ਵਾਰੀ ਆ ਸੁਲਤਾਨਪੁਰ ਦੀਆਂ ਮੰਡੀਆਂ ਜਿਹੜੀਆਂ ਸਾਰੀਆਂ ਕੰਕਰੀਟ, ਤਲਵੰਡੀ ਹੋਵੇ, ਕੋਈ ਹੋਵੇ, ਇੰਨੇ ਪੈਸੇ ਜਿਹੜੇ ਲੱਗੇ ਉਹ ਤੁਸੀਂ ਰਿਕਾਰਡ ਚੈੱਕ ਕਰਿਓ। ਉਸ ਤੋਂ ਬਾਅਦ ਜਿਹੜਾ ਪੁਲਿਸ ਸਟੇਸ਼ਨਾਂ 'ਤੇ ਕਿਸੇ ਨੇ ਪੈਸੇ ਨਹੀਂ ਸੀ ਲਾਏ। ਕਬੀਰਪੁਰ ਪੁਲਿਸ ਸਟੇਸ਼ਨ ਬਣਿਆ, ਮਾਡਲ ਪੁਲਿਸ ਸਟੇਸ਼ਨ ਬਣਿਆ। ਦੂਸਰੇ ਪੁਲਿਸ ਸਟੇਸ਼ਨ ਦੇ ਪੈਸੇ ਮਨਜ਼ੂਰ ਕਰਾਏ ਆ, ਉਹ ਪੰਚਾਇਤ ਨਾਲ ਜਗ੍ਹਾ ਦੀ ਗੱਲ ਚੱਲਦੀ ਉਹ ਵੀ। ਹੋਰ ਜਿਹੜਾ ਜਿਹੜਾ ਢਾਂਚਾ ਮਜ਼ਬੂਤ ਕਰਨ ਵਾਲਾ ਸੀਗਾ, ਹੁਣ ਆਹ ਜਿਹੜਾ ਸਮਾਰਟ ਸਿਟੀ ਮਨਜ਼ੂਰ ਕਰਾਈ ਸੀ, ਇਹ ਤੇ ਪੰਜਾਬ ਸਰਕਾਰ ਨੇ ਸੈਂਟਰ ਨਾਲ ਰਲ ਕੇ ਉਹ ਸ਼ੁਰੂਆਤ ਕਰਾਈ ਔਰ ਉਹਦੇ ਵਿੱਚ 50-50 ਸ਼ੇਅਰ ਪੈਣਾ, ਜਿਹਦੇ 'ਚ ਹਜੇ ਇੱਕ ਹੀ ਸੋਲਰ ਦਾ ਜਿਹੜਾ ਨਾ ਸਰਕਾਰੀ ਬਿਲਡਿੰਗਾਂ 'ਤੇ ਉਹੀ ਸ਼ੁਰੂਆਤ ਹੋਈ ਆ। ਬਾਕੀ ਤੁਹਾਡੇ ਸਾਹਮਣੇ ਨੀਂਹ ਪੱਥਰ ਰੱਖੇ ਆ ਸੜਕਾਂ ਦੇ, ਜਿਹੜੇ ਫੋਰ ਲੇਨਿੰਗ ਹੋਣੀ ਆ। ਕਿਉਂ ਸੁਲਤਾਨਪੁਰ ਸ਼ਹਿਰ ਇੱਕ ਇਹੋ ਜਿਹਾ ਜਿੱਥੇ ਨੈਸ਼ਨਲ ਹਾਈਵੇ ਕੋਈ ਨਹੀਂ ਆਉਂਦਾ, ਉੱਥੋਂ ਆਪਣਾ ਮੁੜ ਜਾਂਦਾ ਡਡਵਿੰਡੀ ਤੋਂ, ਦੂਸਰਾ ਮੁੰਡੀ ਮੋੜ ਤੋਂ। ਆਪਾਂ ਉਹਦੇ ਕਰਕੇ ਫੋਰ ਲੇਨ ਆਪਣੀਆਂ ਇੱਥੋਂ ਬਣਾਤੀਆਂ ਵੀ ਸਾਨੂੰ ਕੋਈ ਇਹ ਨਾ ਕੱਲ੍ਹ ਨੂੰ ਕਵੇ ਵੀ ਇਸ ਸ਼ਹਿਰ ਦੇ ਵਿੱਚ। ਤੁਸੀਂ ਆਪ ਦੇਖੋ, ਮੇਲੇ ਤੋਂ ਬਾਅਦ ਕਿੰਨੀ ਜਿਹੜੀ ਆ ਫੁੱਟਫਾਲ ਵਧੀ ਆ। ਜੇ ਕਰੋਨਾ ਨਾ ਆਉਂਦਾ ਤੇ ਅੱਜ ਜਿਹੜਾ ਇਹ ਸ਼ਹਿਰ ਦੇ ਵਿੱਚ 5 ਸਟਾਰ ਹੋਟਲ ਬਣਨੇ ਸੀ।
ਇਸ ਤੋਂ ਇਲਾਵਾ ਆਪਾਂ ਗੱਲ ਪਹਿਲਾਂ ਦੀ ਕਰ ਲੈਂਦੇ, ਜਿੱਦਾਂ ਵਿਰੋਧੀ ਕਹਿ ਰਹੇ ਸੀ ਕੁਝ ਤੁਹਾਡੇ ਆਪਣੇ ਬਲਾਕ ਸੰਮਤੀ ਮੈਂਬਰ ਸਰਜੀਤ ਹੋ ਗਏ, ਇੱਦਾਂ ਕੁਝ ਹੋਰ ਬੰਦੇ ਜਿਹੜੇ ਤੁਹਾਡੇ ਦੇ ਉੱਪਰ ਹੁਣ ਬਲੇਮ ਕਰ ਰਹੇ ਆ ਲਗਾਤਾਰ ਕਿ ਤੁਸੀਂ ਉਹਨਾਂ ਦੇ ਉੱਪਰ ਪਰਚੇ ਕਰਵਾ ਰਹੇ ਹੋ।
ਦੇਖੋ, ਹੁਣ ਜਲੰਧਰ ਤੇ ਨਹੀਂ ਨਾ ਮੈਂ ਪਰਚਾ ਕਰਾ ਸਕਦਾ, ਦਿੱਲੀ ਤੇ ਨਹੀਂ ਮੈਂ ਪਰਚਾ ਕਰਾ ਸਕਦਾ, ਹਰਿਆਣੇ ਤੇ ਨਹੀਂ ਨਾ ਕਰਾ ਸਕਦਾ। ਜਿੱਥੇ ਜਿਹੜਾ ਕੋਈ ਕਰੂਗਾ ਉਹ ਭਰੂਗਾ। ਉਹ ਤੇ ਇਲਜ਼ਾਮ ਲਾਉਣੇ ਤੇ ਮੈਂ ਦੱਸਿਆ ਵੀ ਬੜੇ ਸੌਖੀ ਗੱਲ ਆ। ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਅੱਜ ਪਿੰਡਾਂ ਦੇ ਵਿੱਚ ਡਡਵਿੰਡੀ ਵਰਗੇ ਪਿੰਡ ਜਾਂ ਕੋਈ ਪਿੰਡ ਸਾਡੇ ਜਾ ਕੇ ਦੇਖ ਲਓ, ਅੱਜ ਪਿੰਡਾਂ ਦੇ ਪਿੰਡ ਨਵੇਂ ਬਣ ਗਏ। ਕੋਈ ਪਿੰਡ ਰਹਿ ਗਿਆ ਹੋਊਗਾ? ਜਦੋਂ ਕੰਮ ਕਰਨਾ ਜ਼ੀਰੋ ਤੋਂ ਸ਼ੁਰੂ ਕਰਨਾ ਬੜਾ ਔਖਾ। ਕਿਸੇ ਪਿੰਡ ਜਾ ਕੇ ਤੁਸੀਂ ਸਟੋਰੀ ਜ਼ਰੂਰ ਕਰਿਓ। ਸਕੂਲਾਂ ਦਾ, ਮੇਰੇ ਹਲਕੇ ਦੇ ਸਮਾਰਟ ਸਕੂਲਾਂ ਦਾ ਜ਼ਰੂਰ ਕਵਰ ਕਰੋ। ਔਰ ਇਹ ਚੀਜ਼ਾਂ ਜਿਹੜੀਆਂ ਦੇਖੋ, 2 ਸਾਲ ਪਹਿਲੇ ਗੁਰੂ ਨਾਨਕ ਸਾਹਿਬ ਦੇ ਮੇਲੇ 'ਚ ਲੰਘ ਗਏ, ਹੜ੍ਹ ਆ ਗਿਆ ਵਿੱਚ, ਉਸ ਤੋਂ ਬਾਅਦ ਲੰਘਿਆ ਹੀ ਆ ਤੇ 1.5 ਸਾਲ ਆਪਣਾ ਕਰੋਨਾ ਨੇ ਬਿਲਕੁਲ ਬੰਦ ਕਰਤਾ ਕੰਮ। ਤੇ 1.5 ਸਾਲ 'ਚ ਹੀ ਹੋਇਆ ਔਰ 1.5 ਸਾਲ ਦੇ ਵਿੱਚ ਤੁਸੀਂ ਪਿੰਡਾਂ ਦਾ ਦੌਰਾ ਕਰਕੇ ਦੇਖ ਲਓ ਵੀ ਕਿੰਨਾ ਬਦਲ ਗਿਆ ਸੁਲਤਾਨਪੁਰ। ਔਰ ਜਿਹੜਾ ਲੋਕਾਂ ਨੂੰ ਦਿਸਦਾ, ਜਿਹੜਾ ਲੋਕ ਜਿਹੜੀ ਇਸ ਚੀਜ਼ ਦਾ ਜਿਹੜਾ ਅੱਜ ਮਾਣ ਆ ਪਿੰਡਾਂ ਦੇ ਪੰਚਾਇਤਾਂ ਤੇ ਮੋਹਤਬਰਾਂ ਤੇ, ਜਿਨ੍ਹਾਂ ਨੇ ਕੰਮ ਕੀਤੇ ਔਰ ਕੰਮ ਦਾ ਮੁੱਲ ਪਾਇਆ।
ਪਿਛਲੀ ਵਾਰ ਨਵਤੇਜ ਚੀਮਾ ਨੂੰ ਲੋਕਾਂ ਨੇ ਵੋਟ ਤਾਂ ਦਿੱਤੀ ਸੀ ਕਿ ਯੰਗ ਨੇ, ਕੰਮ ਕਰਨਗੇ, ਇਸ ਵਾਰ ਲੋਕ ਤੁਹਾਨੂੰ ਵੋਟ ਕਿਉਂ ਦੇਣ?
ਲੋਕ ਇਸ ਵਾਰ ਵਿਕਾਸ ਦੇ ਨਾਂ ਤੇ ਵੋਟ ਦੇਣਗੇ, ਲੋਕ ਆਪਣਾ ਕੰਮ ਦੇਖਣਗੇ। ਲੋਕ ਆਪ ਵਿਰੋਧੀ ਵੀ ਬੋਲਦੇ ਇਹ ਗੱਲ ਵੀ ਕੰਮ ਤੇ ਐਤਕੀ ਪਹਿਲੀ ਵਾਰੀ ਹੋਏ ਆ, ਚਲੋ ਇਲਜ਼ਾਮ ਲਾਉਣੇ ਤਾਂ ਕਹਿੰਦੇ ਸਾਡਾ ਫਰਜ਼ ਆ, ਪਰ ਜਿਹੜਾ ਕੰਮ ਤੁਸੀਂ ਆਪ ਦੇਖ ਲਓ ਸੁਲਤਾਨਪੁਰ ਦੇ ਵਿੱਚ ਹੁੰਦਾ ਕੀ ਸੀਗਾ ਤੇ ਅੱਜ ਸੁਲਤਾਨਪੁਰ ਪੁੱਡਾ ਆ, ਪੁੱਡਾ ਦੇ ਵਿੱਚ ਲੋਕ ਬਾਹਰੋਂ ਆ ਕੇ ਵਸਣ ਲੱਗ ਪਏ ਆ। ਔਰ ਜਿਹੜਾ ਕੰਮ ਵੇਖੋ, ਗੁਰੂ ਨਾਨਕ ਸਾਹਿਬ ਦੇ ਮੇਲੇ 'ਤੇ ਜਦੋਂ ਕੰਮ ਸ਼ੁਰੂ ਹੋਏ ਉਦੋਂ ਕੀ ਸੀਗਾ ਵੀ ਸੜਕਾਂ ਬਣਨੀਆਂ, ਹਾਈ ਲੈਵਲ ਪੁਲ ਬਣਨੇ, ਸਾਰਾ ਕੁਛ ਬਹੁਤ ਵੱਡਾ ਬੋਝ ਸੀਗਾ। ਔਰ ਇਹਦਾ ਜਿਹੜਾ ਟੈਂਡਰ ਔਰ ਇਹਦੀ ਪੇਮੈਂਟ ਸਾਰੀ ਟੋਟਲੀ ਤੁਸੀਂ RTI ਤਹਿਤ ਚੈੱਕ ਕਰਿਓ, ਚੰਡੀਗੜ੍ਹੋਂ ਸੈਕਟਰੀ ਲੈਵਲ ਦਾ ਅਫਸਰ ਹੀ ਕਰਦਾ ਸੀ, ਜਿਹਦੇ 'ਚ ਸੁਰੇਸ਼ ਕੁਮਾਰ ਜੀ ਅਤੇ ਚੀਫ ਸੈਕਟਰੀ ਚੇਅਰਮੈਨ ਸੀ, ਥੱਲੇ ਤਾਂ ਕੋਈ ਨਹੀਂ ਸੀ। ਔਰ ਉਹ ਕੀ ਕਰਨਾ ਇਹਨਾਂ ਵਿਰੋਧੀਆਂ ਨੇ, ਸੜਕ ਬਣਨੀ ਨਵੀਂ, ਡੀਜ਼ਲ ਪਾ ਜਾਣਾ ਅਤੇ ਸੜਕ ਪੁੱਟ ਲੈਣੀ ਜੀ, ਉਹ ਖਾ ਗਏ ਜੀ, ਉਹ ਕਰ ਲਿਆ, ਉਹ ਮਤਲਬ ਸੀ ਵੀ ਲੇਟ ਹੋਣ ਕੰਮ। ਪਰ ਗੁਰੂ ਨਾਨਕ ਸਾਹਿਬ ਦਾ ਇਹ ਕੰਮ ਮੇਰਾ ਨਹੀਂ ਸੀਗਾ, ਗੁਰੂ ਸਾਹਿਬ ਦਾ ਕੰਮ ਸੀਗਾ, ਉਹ ਲੇਟ ਕਰਾਉਂਦੇ, ਪਰ ਗੁਰੂ ਸਾਹਿਬ ਨੇ 8-8 ਮਹੀਨਿਆਂ 'ਚ ਕਦੀ ਵੀ ਹਾਈ ਲੈਵਲ ਬ੍ਰਿਜ ਨਹੀਂ ਬਣਦੇ ਦੇਖੇ ਜਿਹੜੇ ਤੁਹਾਡੇ ਸਾਹਮਣੇ ਬਣੇ ਆ। ਤੋ ਇਹਨਾਂ ਦਾ ਕੰਮ ਮਤਲਬ ਵਿਰੋਧ ਕਰੋ, ਪਰ ਵਿਰੋਧ ਵੀ ਕਿਸੇ ਗੱਲ 'ਤੇ ਕਰੋ ਨਾ, ਤੁਸੀਂ ਗੁਰੂ ਸਾਹਿਬ ਦੇ ਨਾਂ 'ਤੇ ਵਿਰੋਧ ਨਾ ਕਰੋ। ਉਹ ਆਪਾਂ ਸਾਰਿਆਂ ਦਾ ਮੇਲਾ ਸੀਗਾ, ਗੁਰੂ ਨਾਨਕ ਸਾਹਿਬ ਸਾਰਿਆਂ ਦੇ ਹੀ। ਔਰ ਇਹ ਧਰਤੀ ਜਿਹੜੀ ਆ, ਇਸ ਧਰਤੀ 'ਤੇ ਕੋਈ ਹੰਕਾਰ ਕੇ ਅਤੇ ਆਕੜ ਕੇ ਤੇ ਕੋਈ ਮਾੜਾ ਬੰਦਾ ਨਹੀਂ ਰਹਿ ਸਕਦਾ। ਜੇ ਕਹੂਗਾ ਨਾ ਕੋਈ ਇਸ ਧਰਤੀ 'ਤੇ ਗੁਰੂ ਨਾਨਕ ਸਾਹਿਬ ਦੇ ਪੈਸੇ ਖਾ ਕੇ ਰਹਿ ਸਕਦਾ, ਕਦੀ ਨਹੀਂ ਰਹਿ ਸਕਦਾ। ਇੰਨੀ ਸ਼ਕਤੀਸ਼ਾਲੀ ਧਰਤੀ, ਜਦੋਂ ਮਾੜਾ ਟਾਈਮ ਵੀ ਆਇਆ ਸੀ, ਬੜੇ ਲੋਕਾਂ ਨੇ ਕੋਸ਼ਿਸ਼ ਕੀਤੀ ਇੱਥੇ ਆ ਕੇ ਮਾੜਾ ਕਰਨ ਦੀ, ਪਰ ਨਹੀਂ ਰਹਿ ਨਹੀਂ ਗਏ।
ਸੱਜਣ ਸਿੰਘ ਚੀਮਾ ਦੀ ਇੰਟਰਵਿਊ ਕੀਤੀ ਮੈਂ, ਕੈਪਟਨ ਹਰਮਿੰਦਰ ਦੀ ਕੀਤੀ, ਉਹ ਕਹਿ ਰਹੇ ਨੇ ਕਿ ਉਹ ਜਿੱਤਣਗੇ। ਸੱਜਣ ਸਿੰਘ ਚੀਮਾ ਆਪਣਾ ਕਹਿ ਰਹੇ ਨੇ ਕਿਉਂਕਿ ਆਮ ਆਦਮੀ ਪਾਰਟੀ ਦੀ ਕਹਿੰਦੇ ਲਹਿਰ ਬਹੁਤ ਹੈ। ਉਸ ਤੋਂ ਇਲਾਵਾ ਕੈਪਟਨ ਹਰਮਿੰਦਰ ਕਹਿ ਰਹੇ ਨੇ ਇਸ ਵਾਰ ਜਿਹੜੀ ਵਾਰੀ ਕੈਪਟਨ ਦੀ ਹੈ। ਕੀ ਮੰਨਦੇ ਹੋ, ਤੁਹਾਡਾ ਮੁਕਾਬਲਾ ਕਿਸ ਦੇ ਨਾਲ ਹੈ?
ਦੇਖੋ, ਹਰ ਪਾਰਟੀ ਦਾ ਉਮੀਦਵਾਰ ਨੂੰ ਆਪਣੀ ਆਪਣੀ ਬੰਦਾ, ਹਰ ਬੰਦਾ ਲੜਾਈ ਤਾਂ ਲੜਦਾ, ਉਹ ਜਿੱਤਣ ਲਈ ਲੜਦਾ। ਜਿਹੜੀ ਆਮ ਆਦਮੀ ਪਾਰਟੀ ਦੀ ਗੱਲ ਆ, ਉਹ ਤੇ ਹਵਾ ਨਿਕਲ ਗਈ, ਜਿਹੜੀ ਇਹਨਾਂ ਨੇ ਜੋ ਰੌਲਾ ਪਿਆ 15 ਕੁ ਦਿਨਾਂ 'ਚ ਇਹਨਾਂ ਦੀ ਹਵਾ ਇੰਨੀ ਨਿਕਲ ਗਈ ਆ ਵੀ ਮੈਨੂੰ ਲੱਗਦਾ ਇਹ ਤੀਜੇ ਚੌਥੇ ਨੰਬਰ 'ਤੇ ਆ ਜਾਣਗੇ। ਕਿਸਾਨਾਂ ਦੇ ਖਿਲਾਫ ਬੋਲਣ ਲੱਗ ਪਿਆ। ਟਿਕਟਾਂ ਦੀ ਜਿਹੜੀ ਦੇਖੋ 40 ਉਮੀਦਵਾਰ ਇਹੋ ਜਿਹੇ ਜਿਹੜੇ ਕਹਿੰਦੇ ਨਾ ਵੀ ਅਸੀਂ ਨਵੀਂ ਫਰੈਸ਼ ਚੀਜ਼ ਦੇਵਾਂਗੇ, ਜਿਹੜੇ ਅਕਾਲੀਆਂ ਤੇ ਕਾਂਗਰਸੀਆਂ ਨੂੰ ਛੱਡ ਕੇ ਆਏ। ਤੁਹਾਨੂੰ ਯਾਦ ਹੋਣਾ ਮੋਹਾਲੀ ਦਾ ਜਿਹਨੂੰ ਟਿਕਟ ਦਿੱਤੀ ਆ, ਉਹ ਬੰਦੇ ਦਾ ਪਿਛੋਕੜ ਕਿਤੇ ਸਰਚ ਕਰਿਓ। 5 ਸਾਲ ਜਿਹੜੇ ਵਰਕਰ ਵਿਚਾਰੇ ਝਾੜੂ ਫੇਰਦੇ ਰਹੇ, ਝੰਡੇ ਲਾਉਂਦੇ ਰਹੇ, ਕਿਸੇ ਨੂੰ ਨਹੀਂ ਪੁੱਛਿਆ। ਉਹ ਬੰਦਾ ਬਹੁਤ ਅਮੀਰ ਬੰਦਾ ਆ, ਅੱਧੇ ਘੰਟੇ ਸ਼ਾਮਲ ਕੀਤਾ, ਨਾਲ ਹੀ ਟਿਕਟ ਦੇ ਦਿੱਤੀ। ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਕੀਤੀਆਂ ਬਹੁਤ ਜ਼ਿਆਦਾ। ਹੁਣ ਸਾਡੇ ਜਿਹੜੇ ਇੰਚਾਰਜ ਹਰੀਸ਼ ਚੌਧਰੀ ਜੀ, ਪਿਛਲੀ ਵਾਰੀ ਵੀ ਇੰਚਾਰਜ ਸੀ ਤੇ ਐਤਕੀ ਵੀ। ਇਹਨਾਂ ਦੇ ਪਿਛਲੀ ਵਾਰੀ ਸੀਗਾ ਉਹ ਸੰਜੇ ਸਿੰਘ ਦੁਰਗੇਸ਼ ਪਾਠਕ, NRI ਭਰਾਵਾਂ ਕੋਲ ਬਹੁਤ ਫੰਡ ਲਿਆ ਤੇ ਕੀਤਾ ਤੇ ਪਾਸੇ ਗਏ। ਐਤਕੀ ਨਵਾਂ ਲਾਤਾ ਇੱਕ ਰਾਘਵ ਚੱਢਾ ਵੀ ਉਹ ਹਰ ਵਾਰੀ ਨਵੇਂ ਬੰਦੇ ਨੂੰ ਲਾਉਂਦੇ ਆ ਔਰ ਝੂਠ ਬੋਲਣਾ ਇਹਨਾਂ ਦਾ ਕੰਮ ਆ। ਇਹ BJP ਦੀ ਬੀ ਟੀਮ ਆ, BJP ਜਿੱਥੇ ਕਹਿੰਦੀ ਉੱਥੇ ਜਾਂਦੇ। ਤੁਸੀਂ ਦੇਖੋ ਹਰਿਆਣਾ ਘਰ ਆ ਇਹਨਾਂ ਦਾ, ਕੇਜਰੀਵਾਲ ਸਾਹਿਬ ਦਾ, ਉੱਥੇ ਹਰਿਆਣੇ BJP ਦੀ ਸਰਕਾਰ ਆ, ਕਦੀ ਮੂਵਮੈਂਟ ਕੀਤੀ ਇਹਨਾਂ ਨੇ? ਉਸ ਤੋਂ ਬਾਅਦ UP ਦੇ ਵਿੱਚ BJP ਦੀ ਸਰਕਾਰ ਨਹੀਂ ਜਾਣਗੇ। ਪੰਜਾਬ ਦੇ ਵਿੱਚ ਆ ਜਾਂ ਜਿੱਥੇ ਉੱਤਰਾਖੰਡ ਦੇ ਵਿੱਚ ਆ, ਉਹਨਾਂ ਜਗ੍ਹਾ 'ਤੇ ਜਾਣਗੇ ਜਿੱਥੇ BJP ਇਹਨਾਂ ਨੂੰ ਕਹੂਗੀ। ਇਹ ਬੀ ਟੀਮ ਆ ਔਰ ਝੂਠ ਬੋਲਣਾ ਇਹਨਾਂ ਦਾ ਕੰਮ ਆ। ਇਹਨਾਂ ਨੂੰ ਕੋਈ ਪਤਾ ਨਹੀਂ ਵੀ ਜਿਹੜੀ ਡਿਵੈਲਪਮੈਂਟ ਲਿਆਉਣੀ ਆ ਜਾਂ ਕੀ ਕਰਨੀ ਆ। ਇਹ ਚੀਜ਼ ਜਿਹੜੀ ਆ ਸਾਰੀ ਸਿਰਫ ਤੇ ਸਿਰਫ ਪੰਜਾਬ ਦੇ ਲੋਕ ਇਸ ਚੀਜ਼ ਨੂੰ ਜਾਣਦੇ ਆ। ਪੰਜਾਬ ਦੇ ਲੋਕ ਕਦੀ ਵੀ ਜਿਹੜਾ ਆਪਣਿਆਂ 'ਤੇ ਵਿਸ਼ਵਾਸ ਕਰਨਗੇ। ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਵੀ ਸੁਲਤਾਨਪੁਰ ਲੋਧੀ ਹਲਕਾ ਜਿਹੜਾ ਆ, ਇੱਥੇ ਇਲੈਕਸ਼ਨ ਜਿਹੜੇ ਲੜ ਰਹੇ ਮੇਰੇ ਖਿਲਾਫ, ਕਿਸੇ ਦਾ ਘਰ ਨਹੀਂ, ਕਿਸੇ ਦਾ ਕੋਈ ਬਾਹਰ ਨਹੀਂ, ਕੋਈ ਸਾਰੇ ਬਾਹਰ, ਕੋਈ ਜਲੰਧਰ ਆ, ਕੋਈ ਚੰਡੀਗੜ੍ਹ ਆ। ਇੱਥੇ ਤੇ ਜਿੱਦਾਂ ਨਾ ਹਰੀਕੇ ਝੀਲ 'ਚ ਆਉਂਦੇ ਆ, ਸਾਈਬੇਰੀਅਨ ਬਰਡ ਕਹਿ ਦਿੰਦੇ ਆ ਵੀ ਜਿੱਦਾਂ ਪ੍ਰਵਾਸੀ ਪੰਛੀ ਆਉਂਦੇ ਆ ਤੇ ਥੋੜ੍ਹੇ ਟਾਈਮ ਲਈ ਉਹ ਕਰਕੇ ਚਲੇ ਜਾਂਦੇ। ਇੱਥੇ ਵੀ ਇਹ ਲੀਡਰ 5 ਸਾਲਾਂ ਬਾਅਦ ਆਉਂਦੇ ਆ ਔਰ ਆਪਣਾ ਮਹੀਨਾ ਕੁ ਫਿਰ ਤੁਰ ਕੇ ਫਿਰ ਚਲੇ ਜਾਂਦੇ ਆ। ਕਿਉਂ ਘਰ ਘਾਟ ਹੋਵੇ ਇੱਥੇ ਬੰਦੇ ਦਾ ਤਾਂ ਬੰਦੇ ਨੂੰ ਫਿਕਰ ਹੁੰਦਾ, ਬੰਦੇ ਨੇ ਮੱਥੇ ਲੱਗਣਾ ਇੱਕ ਦੂਜੇ ਦੇ।
ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੀਆਂ ਟਿਕਟਾਂ ਵਾ ਉਹ ਵੇਚੀਆਂ ਜਾਂਦੀਆਂ ਜਾਂ ਅਮੀਰ ਲੋਕਾਂ ਨੂੰ ਦਿੱਤੀਆਂ ਜਾਂਦੀਆਂ, ਤੁਹਾਡੀ ਪਾਰਟੀ ਵਿੱਚ ਵੀ ਇਹੋ ਜਿਹਾ ਹੀ ਹੋਏਗਾ ਕੁਛ ਜਾਂ ਕਿੱਦਾਂ ਟਿਕਟਾਂ ਤੁਹਾਡੇ?
ਇਹ ਸਾਡੀ ਪਾਰਟੀ ਤੁਸੀਂ ਵੇਖਿਆ ਹੋਣਾ ਇੱਕ ਸਰਪੰਚ ਨੂੰ ਟਿਕਟ ਦਿੱਤੀ ਆ ਸਾਡੀ ਪਾਰਟੀ ਤੇ ਜਿਹੜੀ ਆ।
ਉਹ ਤਾਂ ਲਾਡੀ ਦੀ ਟਿਕਟ ਕੱਢ ਕੇ ਦਿੱਤੀ ਨਾ, ਬਲਵਿੰਦਰ ਲਾਡੀ ਦੀ।
ਹਾਂ ਬਿਲਕੁਲ, ਉਹਨੇ ਗਲਤੀ ਕੀਤੀ ਸੀ, ਜੇ ਪਾਰਟੀ ਨਾ ਛੱਡਦੇ ਸ਼ਾਇਦ ਮਿਲ ਜਾਂਦੀ। ਔਰ ਤੁਸੀਂ ਦੇਖੋ ਜੇ ਪੈਸਾ ਨਾਲ ਟਿਕਟਾਂ ਮਿਲਦੀਆਂ ਹੁੰਦੀਆਂ ਤਾਂ ਮੇਰੇ ਖਿਲਾਫ ਤੇ ਟਿਕਟ ਮਿਲ ਜਾਣੀ ਸੀ, ਸਮਝਦੇ ਕਿ ਨਹੀਂ? ਇਹ ਪਾਰਟੀ ਜਿਹੜੀ ਆ ਕਾਂਗਰਸ ਪਾਰਟੀ, ਜਿਹੜੇ ਸਾਡੇ ਹਾਈ ਕਮਾਂਡ ਆ, ਸਾਡੇ ਜਿਹੜੇ ਇੰਚਾਰਜ ਆ, ਸਾਡੇ ਪ੍ਰਧਾਨ ਆ, ਮੁੱਖ ਮੰਤਰੀ ਸਾਹਿਬ ਆ, ਰਾਹੁਲ ਗਾਂਧੀ ਜੀ, ਉਹ ਬੜਾ, ਤੁਸੀਂ ਯੂਪੀ ਦੇਖੋ ਟਿਕਟਾਂ ਦਿੱਤੀਆਂ, ਕਿੰਨੀਆਂ ਲੇਡੀਜ਼ ਉਹ ਟਿਕਟਾਂ ਦਿੱਤੀਆਂ ਜਿਨ੍ਹਾਂ ਨਾਲ ਧੱਕਾ ਹੋਇਆ ਸੀ। ਔਰ ਉਹ ਜਿਹੜਾ ਸਾਰਾ ਉਹਨਾਂ ਦੀ ਸੋਚ ਹੀ ਹੋਰ ਆ ਰਾਹੁਲ ਗਾਂਧੀ ਦੀ ਤੇ ਪ੍ਰਿਯੰਕਾ ਗਾਂਧੀ ਦੀ। ਤੁਸੀਂ ਦੇਖੋ ਜੋ ਉਹ ਕਹਿੰਦੇ ਆ ਉਹ ਬਾਅਦ 'ਚ ਜਿਹੜੀ ਮੋਦੀ ਸਰਕਾਰ ਹੋਵੇ ਉਸ 'ਚ ਉਹੀ ਕੰਮ ਕਰਨਾ ਪੈਂਦਾ ਜੋ ਉਹ ਸੋਚਦੇ ਆ। ਤੇ ਇਸ ਕਰਕੇ ਇਹ ਤਾਂ ਬੜਾ ਸੋਚ ਸਮਝ ਕੇ ਜੋ ਫੈਸਲਾ ਕੀਤਾ ਪਾਰਟੀ ਨੇ, ਬੜਾ ਸੋਚ ਸਮਝ ਕੇ। ਸਰਵੇ ਬਹੁਤ ਹੋਏ ਐਤਕੀ, ਪਹਿਲੀ ਵਾਰੀ ਆ ਵੀ 6 ਤੋਂ ਲੈ ਕੇ 8 ਸਰਵੇ ਕੈਂਡੀਡੇਟਾਂ ਦੇ ਕਰਾਏ, ਫਿਰ ਟਿਕਟ ਮਿਲੀ ਆ। ਚਾਹੇ ਕੋਈ MLA ਮੰਤਰੀ ਸੀ, ਜੇ ਨਹੀਂ ਉਹ ਫਾਈਟ ਦੇ ਵਿੱਚ ਸੀ ਤਾਂ ਉਹਨਾਂ ਨੇ ਉਹ ਕੱਟ ਦਿੱਤੀ ਟਿਕਟ। ਇਹ ਚੀਜ਼ਾਂ ਜਿਹੜੀਆਂ ਸਾਰੀਆਂ ਪਾਰਟੀ ਨੇ ਐਤਕੀ ਸਰਵੇ ਹਰ ਚੀਜ਼ ਦੇਖ ਕੇ ਕੀਤੀ।
ਸੁਲਤਾਨਪੁਰ ਤੋਂ ਕਿਹਨੂੰ ਮੰਨਦੇ ਹੋ ਕਿ ਤੁਹਾਡਾ ਮੁਕਾਬਲੇ ਦੇ ਵਿੱਚ ਹੈਗਾ, ਔਰ ਕਾਂਗਰਸ ਜਿਹੜੀ ਆ ਦੁਬਾਰਾ ਸਰਕਾਰ ਬਣਾਉਣ ਜਾ ਰਹੀ ਹੋਵੇ ਤਾਂ ਮੁੱਖ ਮੰਤਰੀ ਚਿਹਰਾ ਕਿਹੜਾ ਹੋ ਸਕਦਾ ਹੈ?
ਦੇਖੋ ਇਹ ਤੇ ਸ਼ੋਰ ਸ਼ਾਟ ਆ 200%। ਮੈਂ ਗੁਰੂ ਨਾਨਕ ਸਾਹਿਬ ਦੀ ਧਰਤੀ ਤੇ ਖੜਾ ਇਹ ਤੁਹਾਨੂੰ ਗੱਲ ਕਰ ਰਿਹਾ ਵੀ ਸਰਕਾਰ ਕਾਂਗਰਸ ਦੀ ਬਣਨ ਜਾ ਰਹੀ ਹੈ, ਬੜੇ ਵਧੀਆ ਤਰੀਕੇ ਨਾਲ ਜਾ ਰਹੀ ਹੈ। ਅਕਾਲੀ ਦਲ ਦਾ ਇੰਨਾ ਮਾੜਾ ਹਾਲਤ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਵੇਖੀ ਜਿੰਨੀ ਅਕਾਲੀ ਦਲ ਦੀ ਮਾੜੀ ਹਾਲਾਤ ਅੱਜ ਦੀ ਡੇਟ ਦੇ ਵਿੱਚ ਆ ਸੁਖਬੀਰ ਤੇ ਬਿਕਰਮ ਮਜੀਠੀਆ ਕਰਕੇ। ਕਦੀ ਵੀ ਤੁਸੀਂ ਕਿਸੇ ਨਾਲ ਵੀ ਗੱਲ ਕਰਕੇ ਦੇਖ ਲਿਓ, ਕਦੀ ਅਕਾਲੀ ਦਲ ਦੀ ਹਾਲਤ ਆ, ਕੈਪਟਨ ਹਰਮਿੰਦਰ ਜੀ ਆ, ਸਾਰੀ ਉਮਰ ਕਾਂਗਰਸ 'ਚ ਰਹਿ ਕੇ ਸਾਰਾ ਫਾਇਦਾ ਲੈ ਕੇ ਤੇ ਅੱਜ ਅਕਾਲੀ ਦਲ 'ਚ ਪਤਾ ਨਹੀਂ ਕਿਹੜੇ ਮੂੰਹ ਨਾਲ ਚੱਲ ਜਾਣ। ਅੱਜ ਮੈਂ ਹੁਣ ਕਾਂਗਰਸ 'ਚ ਹਾਂ ਤੇ ਮੈਂ ਕੱਲ੍ਹ ਨੂੰ ਤੁਹਾਡੇ ਨਾਲ ਹੀ ਫੇਸ ਟੂ ਫੇਸ ਕੈਮਰੇ 'ਤੇ ਕਿੱਦਾਂ ਕਹਿ ਸਕਦਾ ਵੀ ਮੈਂ ਹੋਰ ਕਿਸੇ ਪਾਰਟੀ ਚੱਲ ਜਾਵਾਂ, ਕਿੱਦਾਂ ਫੇਸ ਕਰ ਸਕਦੇ ਹਾਂ? ਇਹ ਤੇ ਦਲ ਬਦਲੂ ਆ ਮੇਰੇ ਖਿਲਾਫ ਦੋਵੇਂ। ਲੋਕ ਜਿਹੜੇ ਆ ਦਲ ਬਦਲੂਆਂ ਨੂੰ ਪਸੰਦ ਨਹੀਂ ਕਰਦੇ। ਇਹ ਦੋਵੇਂ ਹੀ ਜਿਹੜੇ ਆ ਟਿਕੇ ਰਹੋ, ਪਾਰਟੀਆਂ ਪਰਿਵਾਰ 'ਚ ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ। ਜੇ ਆਪਾਂ ਪਰਿਵਾਰ ਦਾ ਮੁਖੀ ਛੱਡ ਕੇ ਭੱਜੂਗਾ, ਮਾੜਾ ਸਮਾਂ ਪਰਿਵਾਰ 'ਤੇ ਆਊਗਾ, ਤਾਂ ਫਿਰ ਕਿੱਦਾਂ ਲੋਕ ਇਤਬਾਰ ਕਰਨਗੇ? ਲੋਕ ਕਿੱਦਾਂ ਇਸ ਗੱਲ ਦਾ ਇਤਬਾਰ ਕਰਨਗੇ ਵੀ ਸਾਡੇ ਲੀਡਰ ਨੂੰ ਅੱਜ ਵੋਟ ਇਹਨੂੰ ਕਾਂਗਰਸ ਦੀ ਪਾਈ ਆ ਤੇ ਕੱਲ੍ਹ ਨੂੰ ਇਹ ਹੋਰ ਕਿਸੇ ਬੰਨੇ ਚੱਲ ਜਾਏ, ਫਿਰ ਕਿੱਦਾਂ ਫਾਇਦਾ?
ਮੁਕਾਬਲਾ ਨਹੀਂ ਦੱਸਿਆ ਕਿਹਦੇ ਨਾਲ ਤੁਹਾਡਾ?
ਮੁਕਾਬਲਾ ਕਿਸੇ ਨਾਲ ਵੀ ਨਹੀਂ, ਇਹ ਦੋਵੇਂ ਹੀ ਆਪਸ ਦੇ ਵਿੱਚ ਬਹੁਤ ਥੱਲੇ ਆ ਦੋਵੇਂ। ਇਹਨਾਂ ਦੋਵਾਂ ਦਾ ਮੁਕਾਬਲਾ ਹੋ ਸਕਦਾ ਦੂਜੇ ਤੀਜੇ ਨੰਬਰ ਦਾ। ਇਹ ਹੁਣ ਲੜਾਈ ਆਪਦੀ ਲੜਦੇ ਆ, ਪਰ ਇਹਨਾਂ ਨੇ ਜਿਹੜੀ ਹਵਾ ਬਣਾਈ ਸੀ, ਜੋ ਗੱਲ ਕੀਤੀ ਸੀ, ਉਹ ਕਿਸੇ ਬੰਨੇ ਕੋਈ ਜਿਹੜੀ ਉਹ ਹੋਈ ਨਹੀਂ। ਉਹ ਸਿਰਫ ਤੇ ਸਿਰਫ ਝੂਠ ਬੋਲਣ ਤੇ ਜਿਹੜਾ ਸਿਆਸੀ ਸ਼ੋਸ਼ੇ ਛੱਡਣ ਤੱਕ ਸੀ ਹੁੰਦਾ।
ਆਖਰੀ ਸਵਾਲ ਲਵਾਂਗਾ, ਅਗਰ ਵਿਧਾਇਕ ਬਣਦੇ ਹੋ, ਸਰਕਾਰ ਬਣਦੀ ਆ, ਤਾਂ ਸੁਲਤਾਨਪੁਰ ਲੋਧੀ ਵਾਸਤੇ ਕੀ ਅਗਲਾ ਟੀਚਾ ਹੋਏਗਾ ਤੁਹਾਡਾ?
ਦੇਖੋ ਮੇਰਾ ਅਗਲਾ 5 ਸਾਲ ਦਾ ਟੀਚਾ ਜਿਹੜਾ ਆ ਨਾ, ਜਿਹੜਾ ਕੰਮ ਹੁਣ ਕੀਤੇ ਸ਼ੁਰੂ, ਜਦੋਂ ਸਮਾਰਟ ਸਿਟੀ ਹੋਇਆ, ਪਿੰਡ ਬਾਬੇ ਨਾਨਕ ਦਾ ਸੈਂਟਰ ਨੇ ਲਿਆਉਣਾ, ਉਸ ਤੋਂ ਬਾਅਦ ਜਿਹੜੀਆਂ ਰੋਡ ਨਿਕਲ ਰਹੀਆਂ। ਮੇਰਾ ਅਗਲਾ ਟੀਚਾ ਇਹ ਹੈ ਵੀ ਅਗਲੇ 5 ਸਾਲ ਦੇ ਵਿੱਚ ਸੁਲਤਾਨਪੁਰ ਲੋਧੀ ਜਿਹੜਾ ਗੁੜਗਾਉਂ ਨਾਲ ਦੀ ਤਰੱਕੀ ਕਰੇ, ਇਹ ਅਗਲਾ ਟੀਚਾ ਆ। ਔਰ ਸੁਲਤਾਨਪੁਰ ਲੋਧੀ ਨੂੰ ਪਰਮਾਤਮਾ ਕਿਰਪਾ ਕਰੇ, ਜਿਹੜੇ ਕੰਮ ਰਹਿ ਗਏ ਆ ਉਹ ਤੁਹਾਡੇ ਸਾਰਿਆਂ ਦੇ, ਕਿਉਂ ਜਿਹੜਾ ਦੇਖੋ ਚੌਥਾ ਪਿੱਲਰ ਹੁੰਦਾ ਮੀਡੀਆ, ਤੁਸੀਂ ਜੇ ਸਾਡੇ ਨੁਕਸ ਨਾ ਕੱਢੋਗੇ ਤਾਂ ਸਾਨੂੰ ਵੀ ਨਹੀਂ ਪਤਾ ਲੱਗਣਾ ਵੀ ਅਸੀਂ ਬੰਦੇ ਦਾ ਦਿਮਾਗ ਖਰਾਬ ਹੋ ਜਾਂਦਾ, ਜਾਂ ਕਈ ਵਾਰੀ ਕੋਈ ਸਹੀ ਗੱਲ ਨਹੀਂ ਕਰਦਾ, ਜਾਂ ਆਪਾਂ ਨੂੰ ਨੁਕਸ ਜਿੰਨ ਚਿਰ ਬੰਦਾ ਨਹੀਂ ਨਾ ਨਿਕਲਦੇ, ਕੋਈ ਵੀ ਬੰਦਾ ਪਰਫੈਕਟ ਨਹੀਂ ਗਾ। ਜੇ ਮੈਂ ਕਹਾਂ ਮੈਂ ਬਹੁਤ ਸਿਆਣਾ, ਮੈਂ ਬੜਾ ਸਿਆਸੀ ਹਾਂ ਜਾਂ ਕੁਛ, ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਤੁਰੇ ਫਿਰਦੇ ਹਾਂ। ਬਾਕੀ ਇਹ ਤੁਸੀਂ ਵੀ ਸਾਰਿਆਂ ਨੇ ਜਿਹੜਾ ਉਹ ਕੰਮਾਂ ਦੇ ਦੱਸਣੇ, ਨੁਕਸ ਕੱਢਣੇ, ਚੰਗੇ ਨੂੰ ਚੰਗਾ, ਮਾੜੇ ਨੂੰ ਮਾੜਾ ਕਹੋਗੇ, ਫਿਰ ਉਹ ਚੀਜ਼ ਜਿਹੜੀ ਆ ਉਹ ਸਹੀ ਬਣਦੀ ਹੁੰਦੀ ਆ। ਫਿਰ ਉਹ ਚੀਜ਼ ਜਿਹੜੀ ਲੋਕਾਂ ਦੇ ਵਿੱਚ ਵੀ। ਔਰ ਸੁਲਤਾਨਪੁਰ ਸ਼ਹਿਰ ਬਾਬੇ ਨਾਨਕ ਦੀ ਧਰਤੀ, ਅਗਲੇ 5 ਸਾਲਾਂ ਦੇ ਵਿੱਚ ਮੈਂ ਤੁਹਾਨੂੰ ਇਹੀ ਕਿਹਾ ਵੀ ਯਾਦ ਮੇਰੀ ਗੱਲ ਜ਼ਰੂਰ ਰੱਖਿਓ, ਗੁੜਗਾਉਂ ਜਿਹੜਾ ਔਨ ਰਿਕਾਰਡ ਰੱਖਿਓ, ਅਗਲੇ 5 ਸਾਲ ਤੱਕ ਗੁੜਗਾਉਂ ਦੇ ਨਾਲ ਦਾ ਇਹ ਸੁਲਤਾਨਪੁਰ ਸ਼ਹਿਰ ਹੋਊਗਾ।
ਸ਼ੁਕਰੀਆ ਜੀ, ਧੰਨਵਾਦ ਤੁਹਾਡਾ।
Thank you, ਧੰਨਵਾਦ।
ਤਾਂ ਨਵਤੇਜ ਚੀਮਾ, ਜਿਨ੍ਹਾਂ ਨੂੰ ਸੁਲਤਾਨਪੁਰ ਲੋਧੀ ਤੋਂ ਕਾਂਗਰਸ ਵੱਲੋਂ ਟਿਕਟ ਦਿੱਤੀ ਗਈ ਆ, ਔਰ ਇਹਨਾਂ ਦਾ ਦਾਅਵਾ ਹੈ ਕਿ ਅਗਰ ਉਹ ਦੁਬਾਰਾ ਸੁਲਤਾਨਪੁਰ ਦਾ ਵਿਕਾਸ ਕਰਨਗੇ। ਸਹਿਯੋਗੀ ਚੰਦਰ ਦੇ ਨਾਲ ਜਗਜੀਤ ਸਿੰਘ ਤੰਜੂ, MINI POCKET, Sultanpur Lodhi.